ਜ਼ਮੀਨ ਟੈਸਟ ਕਰਾਈ ਇੱਥੇ ਮਿੱਟੀ ਪੰਜਾਬ ਯੂਨੀਵਰਸਿਟੀ ਤੋਂ।
ਅੱਛਾ ਜੀ। ਠੀਕ ਹੈ ਜੀ।
ਤਾਂ ਉਹ ਜਦੋਂ ਟੈਸਟ ਕਰਾਈ, ਇਹਦੇ 'ਚ ਸਾਰਿਆਂ ਨਾਲੋਂ ਵੱਧ।
ਹਾਂਜੀ। ਵੀ ਜ਼ਮੀਨਾਂ ਲੈਣ ਲਈ ਕਾਫੀ ਜਾਣੇ ਕਾਹਲੇ ਆ, ਔਰ ਇਹ ਦੇਖ ਕੇ ਲਿਓ ਕਿ ਵੀ ਇੱਥੇ ਕੀ ਕੀ ਚੈਲੰਜਸ ਹੈਗੇ ਆ। ਤੇ ਆਪਾਂ ਇੱਕ ਵਾਰੀ ਉਹ ਜਗ੍ਹਾ ਦੇਖ ਲੈਂਦੇ ਆ ਜਿੱਥੇ ਤੁਸੀਂ ਬਾਹਰੋਂ ਮਿੱਟੀ ਲਿਆ ਕੇ ਕੁਛ ਕੁ ਆਪਣੇ ਪੇੜ ਪੌਦੇ ਜਾਂ ਬੂਟੇ ਲਗਾਏ ਆ ਜਾਂ ਸਬਜ਼ੀਆਂ ਲਗਾਈਆਂ ਆ।
ਹਾਂਜੀ। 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 ਸਬਜ਼ੀਆਂ ਲਾਈਆਂ ਨੇ।
ਹਾਂਜੀ।
ਹਾਂਜੀ, 70-80 ਫੁੱਟ ਤੋਂ ਸ਼ੁਰੂ ਹੋ ਜਾਂਦਾ, ਪਰ ਉਹ ਪਾਣੀ ਪੀਣ ਲਾਇਕ ਨਹੀਂ ਹੈ।
ਠੀਕ ਆ। ਠੀਕ ਆ।
ਇਹ ਤਿੰਨ ਚਾਰ ਵੈਰਾਈਟੀਆਂ ਨੇ ਜੀ, ਅਸਾਮ ਤੋਂ ਆਉਂਦਾ।
ਬੱਲੇ ਬੱਲੇ, ਅੱਛਾ।
ਹਾਂਜੀ, 130-35 ਰੁਪਏ ਦਾ ਇੱਕ ਬੂਟਾ ਜੀ। ਅਸੀਂ ਬਾਂਸ ਦੇ ਪ੍ਰੋਡਕਟ ਬਣਾਉਣੇ ਸੀ।
ਠੀਕ ਆ, ਠੀਕ ਆ, ਠੀਕ ਆ।
ਆਹ ਦੇਖੋ, ਜਾਨਵਰ ਸੂਰ ਦਾ ਕੀਤਾ ਹੋਇਆ ਜੀ। ਇਹ ਸੂਰ ਇੱਦਾਂ ਪੱਟ ਜਾਂਦੇ ਆ ਜ਼ਮੀਨ ਨੂੰ।
ਹਾਂ, ਤੁਸੀਂ ਕਿਸੇ ਜੋ ਇੱਥੇ ਕੋਈ ਜ਼ਮੀਨ ਲੈਂਦਾ ਆ, ਉਹਨੂੰ ਕੀ ਸਲਾਹ ਦੇਣਾ ਚਾਹੁੰਦੇ ਆ?
ਹਾਂਜੀ ਹਾਂਜੀ। ਜੇ ਮਾੜਾ ਮੋਟਾ ਕੋਈ ਚੱਲਦਾ ਸੀ ਜਾਂ ਉਹ ਸਾਂਭਰ ਤੋੜ ਦਿੰਦਾ ਸੀ,
ਹਾਂਜੀ ਹਾਂਜੀ। ਅੱਛਾ ਜੀ, ਸੁਣਿਆ ਸੁਣਿਆ।
ਉਹ ਬੂਟਾ ਕਦੇ ਮਰਦਾ ਨਹੀਂ ਗਾ, ਚਾਹੇ ਸਰਦੀ ਆ ਜੇ, ਚਾਹੇ ਮਰਜ਼ੀ ਹੋ ਜੇ।
ਹਾਂਜੀ। ਅੱਛਾ ਜੀ।
ਮੈਂ 1600 ਬੂਟਾ ਲਾਇਆ ਸੀ।
Jaja Vlogger ਦੇਖ ਰਹੇ ਮੇਰੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਪੰਜਾਬ ਦੇ ਕੰਢੀ ਇਲਾਕੇ, ਨੀਮ ਪਹਾੜੀ ਇਲਾਕੇ, ਜੋ ਕਿ ਲੋਅਰ ਸ਼ਿਵਾਲਿਕ ਵਿੱਚ ਵਸਿਆ ਹੋਇਆ ਇਲਾਕਾ ਆ, ਉੱਥੇ ਆਏ ਹੋਏ ਆ। ਮੇਰੇ ਬਹੁਤ ਸਾਰੇ ਦਰਸ਼ਕਾਂ ਦੇ ਸਵਾਲ ਸੀ ਕਿ ਇਸ ਇਲਾਕੇ ਦੇ ਵਿੱਚ ਸਾਨੂੰ ਦੱਸੋ ਕਿ ਖੇਤੀ ਹੁੰਦੀ ਕਿ ਨਹੀਂ, ਪੇੜ ਪੌਦੇ ਕਿੱਦਾਂ ਦੇ ਲੱਗਦੇ ਇੱਥੇ, ਕਿਉਂਕਿ ਬਹੁਤ ਸਾਰੇ ਮੇਰੇ ਜਿਹੜੇ ਦਰਸ਼ਕ ਆ ਉਹ ਚਾਹੁੰਦੇ ਆ ਕਿ ਇੱਥੇ ਅਸੀਂ ਜ਼ਮੀਨ ਲਈਏ, ਕਿਉਂਕਿ ਇੱਥੇ ਜ਼ਮੀਨ ਕਾਫੀ ਸਸਤੀ ਮਿਲ ਜਾਂਦੀ ਆ ਪਹਾੜਾਂ ਦੇ ਵਿੱਚ। ਤੇ ਲੋਕਾਂ ਦਾ ਇੰਟਰਸਟ ਸੀਗਾ, ਮੇਰੇ ਦਰਸ਼ਕਾਂ ਦਾ ਇੰਟਰਸਟ ਸੀਗਾ ਕਿ ਇਸ ਜਗ੍ਹਾ ਤੇ ਚਲੋ ਪੇੜ ਪੌਦੇ ਹੀ ਲਗਾ ਦਿੰਨੇ ਆ ਕਿ ਹੋ ਜਾਣਗੇ ਬਹੁਤ ਵਧੀਆ, ਤੇ ਉਸ ਤੋਂ ਕੁਝ ਕਮਾਈ ਵੀ ਹੋ ਜਾਏਗੀ ਤੇ ਨੇਚਰ ਵਿੱਚ ਵੀ ਰਹੂਗਾ ਬੰਦਾ। ਇੱਥੇ 50 ਤੋਂ 100 ਏਕੜ ਕਿਸੇ ਨੇ ਜਗ੍ਹਾ ਲਈ ਹੋਈ ਆ ਤੇ ਉੱਥੇ ਜੋ ਕੇਅਰ ਟੇਕਰ ਆ ਉਹਨਾਂ ਦੇ ਕੋਲ ਆਇਆ ਮੈਂ, ਤੇ ਉਹਨਾਂ ਤੋਂ ਹੀ ਜਾਣਦੇ ਆ ਕਿ ਵੀ ਇੱਥੇ ਜਿਹੜਾ ਕੋਈ ਵੀ ਪੇੜ ਪੌਦੇ ਅਸੀਂ ਲਾਉਂਦੇ ਆ ਉਹ ਕਾਮਯਾਬ ਹੈਗੇ ਵੀ ਆ ਕਿ ਨਹੀਂ, ਉਹ ਹੁੰਦੇ ਵੀ ਆ ਕਿ ਨਹੀਂ ਇੱਥੇ। ਠੀਕ ਹੈ ਜੀ, ਆ ਜਾਓ ਮੇਰੇ ਨਾਲ ਬਣੇ ਰਹੋ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੀ ਤੁਹਾਡੇ?
ਵਧੀਆ ਜੀ, ਵਧੀਆ।
ਭਾਜੀ ਕਿੰਨੇ ਸਾਲ ਤੋਂ ਤੁਸੀਂ ਇੱਥੇ ਬੂਟੇ ਲਗਾ ਰਹੇ ਆ?
ਮੈਨੂੰ 3 ਸਾਲ ਹੋ ਗਏ ਜੀ।
ਅੱਛਾ ਜੀ, ਠੀਕ ਆ।
ਮੈਂ ਇੱਕ ਸਾਲ ਦੇ ਵਿੱਚ ਦੋ ਵਾਰੀ ਵੀ ਲਾ ਚੁੱਕਾ।
ਅੱਛਾ ਜੀ, ਅੱਛਾ।
ਤਕਰੀਬਨ ਸਾਰਿਆਂ ਨਾਲੋਂ ਪਹਿਲਾਂ ਮੈਂ ਬਾਂਸ ਦੇ ਬੂਟੇ ਲਾਉਣੇ ਸੀ।
ਅੱਛਾ ਜੀ।
ਮੈਂ ਅਸਾਮ ਤੋਂ ਬੂਟੇ ਮੰਗਵਾਏ ਸੀਗੇ, 10,000 ਬੂਟਾ ਪਹਿਲਾਂ ਮੰਗਵਾਇਆ ਸੀਗਾ ਜੀ ਮੈਂ।
ਠੀਕ ਆ ਜੀ। ਅੱਛਾ ਜੀ।
ਅਤੇ ਮੈਂ ਸਾਰਾ ਇਸ ਜ਼ਮੀਨ 'ਤੇ ਪਹਿਲਾਂ 10,000 ਬੂਟਾ ਲਾਇਆ, ਤਾਂ ਉਹ ਮੈਨੂੰ ਕੋਈ ਵੀ ਬੂਟਾ ਨਹੀਂ ਚੱਲਿਆ ਉਹਦੇ 'ਚ, ਇੱਕ ਵੀ ਬੂਟਾ ਉਹਦੇ ਇੱਥੇ ਨਹੀਂ ਚੱਲਿਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਫਿਰ ਮੈਂ ਜੀ ਉਹਦੇ 'ਚ ਥੋੜ੍ਹਾ ਗੈਪ ਪਾ ਕੇ ਫਿਰ ਮੈਂ 3000 ਬੂਟਾ ਹੋਰ ਮੰਗਵਾਇਆ, ਉਹ ਵੀ ਲਾਇਆ, ਬੂਟਾ ਨਹੀਂ ਚੱਲਿਆ।
ਅੱਛਾ ਜੀ। ਠੀਕ ਆ।
ਫਿਰ ਮੈਂ ਜੀ ਉਹਦੇ ਬੂਟਿਆਂ ਦੀ ਕੀ ਕੀਤਾ ਜੀ, ਬੂਟੇ ਦੀ ਮਿੱਟੀ ਚੇਂਜ ਕੀਤੀ, ਥੋੜ੍ਹਾ ਉਹਦੇ 'ਚ ਖੱਡੇ ਕਰਕੇ ਉੱਥੇ ਦੀ ਮਿੱਟੀ ਚੇਂਜ ਕੀਤੀ ਵੀ ਸ਼ਾਇਦ ਮਿੱਟੀ ਕਰਕੇ ਕੁਛ ਹੋਵੇ, ਵੀ ਇਹਦਾ ਰੇਤੇ ਲਈ ਜ਼ਮੀਨ ਜ਼ਿਆਦਾ ਹੁੰਦੀ ਹੈ ਨਾ ਜੀ, ਰੇਤਾ ਜ਼ਿਆਦਾ ਹੈ।
ਅੱਛਾ ਜੀ। ਠੀਕ ਆ ਜੀ। ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ ਜੀ।
ਅਤੇ ਉਹ ਮੈਂ ਚੇਂਜ ਕੀਤੀ, ਪਰ ਬੂਟਾ ਨਾ ਵਧਿਆ ਅਤੇ ਨਾ ਮਰਿਆ, ਬੂਟਾ ਉੱਦਾਂ ਹੀ ਰਿਹਾ।
ਹੂੰ ਹੂੰ ਹੂੰ। ਅੱਛਾ ਜੀ। ਠੀਕ ਆ।
ਓਕੇ।
ਅਤੇ ਮੈਂ ਕਈਆਂ ਦੀ ਸਲਾਹ ਵੀ ਲਿੱਤੀ, ਪੁੱਛਿਆ ਵੀ ਇੱਦਾਂ ਹੁੰਦਾ, ਮੈਨੂੰ ਉਹਨਾਂ ਨੇ ਕਿਸੇ ਨੇ ਕੁਛ ਕਿਹਾ ਵੀ ਇਹਦੇ 'ਚ ਪਾਓ ਵੀ ਇੱਦਾਂ ਹੋ, ਪਰ ਬੂਟੇ ਦੀ ਗਰੋਥ ਨਹੀਂ ਹੋਈ ਜੀ ਫਿਰ ਵੀ।
ਹਾਂਜੀ ਹਾਂਜੀ। ਠੀਕ ਹੈ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਮੈਂ 1000 ਕੁ ਬੂਟਾ ਫੇਰ ਲਾਇਆ ਸੀਗਾ।
ਠੀਕ ਆ, ਬੜੇ ਬੂਟੇ ਲਾਏ ਤੁਸੀਂ ਇੱਥੇ ਹੈਂ।
ਹਾਂਜੀ ਹਾਂਜੀ, ਬੂਟੇ ਤਕਰੀਬਨ ਜੀ ਤੁਸੀਂ ਮੈਂ ਸੋਚ ਨਹੀਂ ਸਕਦੇ, ਬੂਟੇ ਤਾਂ ਜਿਵੇਂ ਤੁਸੀਂ ਇੱਕ ਫਾਈਕਸ ਦਾ ਬੂਟਾ ਸੁਣਿਆ ਹੋਣਾ, ਫਾਈਕਸ, ਉਹ ਬੂਟਾ ਕਦੇ ਮਰਦਾ ਨਹੀਂ ਗਾ, ਚਾਹੇ ਸਰਦੀ ਆ ਜੇ, ਚਾਹੇ ਮਰਜ਼ੀ ਹੋ ਜੇ।
ਹਾਂਜੀ ਹਾਂਜੀ, ਸੁਣਿਆ ਸੁਣਿਆ। ਹਾਂਜੀ। ਅੱਛਾ ਜੀ।
ਮੈਂ 1600 ਬੂਟਾ ਲਾਇਆ ਸੀ।
ਬੱਲੇ ਬੱਲੇ।
ਉਹਦੀ ਦੇਖ ਲਓ ਹਾਈਟ ਲੈ ਗਿਆ ਸੀ 7-8 ਫੁੱਟ ਤੱਕ ਚਲੀ ਗਈ ਸੀ ਹਾਈਟ।
ਅੱਛਾ ਜੀ।
ਔਰ ਪਹਿਲਾਂ ਹੀ ਕੋਰਾ ਆਇਆ, ਉਹ ਕੋਰਾ ਪਿਆ ਅਤੇ ਉਹ ਖਤਮ ਹੋ ਗਿਆ, ਜਮਾਂ ਹੀ ਖਤਮ ਹੋ ਗਏ ਜੀ।
ਅੱਛਾ ਜੀ। ਹਾਂਜੀ।
ਤੁਹਾਨੂੰ ਮੈਂ ਜਗ੍ਹਾ ਵੀ ਦਿਖਾ ਸਕਦਾ, ਬੂਟੇ ਉੱਥੋਂ ਨਾਮੋ ਨਿਸ਼ਾਨ ਹੀ ਖਤਮ ਹੋ ਗਿਆ ਵੀ ਐਡਾ ਬੂਟਾ ਹੋ ਕੇ 7-8 ਫੁੱਟ ਦੀ ਹਾਈਟ, ਇੰਨਾ ਸੰਘਣਾ ਬੂਟਾ ਹੋ ਗਿਆ ਸੀ, ਪਰ ਉਹ ਖਤਮ ਹੋ ਗਿਆ।
ਅੱਛਾ ਜੀ। ਅੱਛਾ ਜੀ। ਹੂੰ ਹੂੰ। ਠੀਕ ਹੈ ਜੀ। ਹੂੰ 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 ਹੂੰ।
ਯਾਨੀ ਕਿ ਇੱਥੇ ਆਪਾਂ ਦਿੱਕਤ ਪਤਾ ਕੀ ਜੀ, ਮੈਂ ਫਿਰ ਜ਼ਮੀਨ ਟੈਸਟ ਕਰਾਈ ਇੱਥੇ ਮਿੱਟੀ ਪੰਜਾਬ ਯੂਨੀਵਰਸਿਟੀ ਤੋਂ, ਤਾਂ ਉਹ ਜਦੋਂ ਟੈਸਟ ਕਰਾਈ ਇਹਦੇ 'ਚ ਸਾਰਿਆਂ ਨਾਲੋਂ ਵੱਧ ਘਾਟ ਆਈ ਪੋਟਾਸ਼ ਦੀ।
ਹਾਂਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ। ਅੱਛਾ ਜੀ। ਅੱਛਾ ਅੱਛਾ ਅੱਛਾ।
ਹਾਂਜੀ, ਇਹ 'ਚ ਪੋਟਾਸ਼ ਦੀ ਕਮੀ ਬਹੁਤ ਜ਼ਿਆਦਾ, ਫਿਰ ਉਹਦੇ ਤੋਂ ਬਾਅਦ ਜਿੰਕ ਦੀ, ਫਿਰ ਆਇਰਨ, ਇਹਦੇ ਜ਼ਮੀਨ ਦੇ ਵਿੱਚ ਇਹ ਚੀਜ਼ਾਂ ਦੀ ਕਮੀ ਆਈ।
ਠੀਕ ਆ। ਅੱਛਾ ਜੀ। ਅੱਛਾ ਜੀ। ਹੂੰ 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 ਹੂੰ। ਠੀਕ ਆ।
ਅਤੇ ਫਿਰ ਮੈਂ ਜੀ ਇੱਕ ਛੋਟਾ ਹਿੱਸਾ ਲੈ ਕੇ ਉਹ 'ਚ ਥੋੜ੍ਹੀ ਮਿੱਟੀ ਚੇਂਜ ਕੀਤੀ, ਆਪਣੇ ਕੇਚੂਆ ਖਾਦ ਬਣਾਈ, ਉਹਨੂੰ ਪਾ ਕੇ ਫਿਰ ਮੈਂ ਥੋੜ੍ਹੀ ਜਗ੍ਹਾ 'ਚ ਉਹ ਬੂਟੇ ਚਲਾਏ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ। ਠੀਕ ਆ।
ਬੂਟੇ ਉੱਥੇ ਦੇਖੇ ਵੀ ਕਿਹੜਾ ਕਿਹੜਾ ਚੱਲਦਾ, ਫਿਰ ਬੂਟੇ ਥੋੜ੍ਹੇ ਚੱਲੇ।
ਅੱਛਾ ਜੀ। ਠੀਕ ਆ।
ਬਾਕੀ ਤਾਂ ਜੀ ਮੈਂ ਤੁਹਾਨੂੰ ਕਹਾਂ ਮੈਂ ਨਾਕਾਮ ਹੀ ਰਿਹਾ ਵੀ ਬੂਟੇ ਨਹੀਂ ਚੱਲੇ ਮੇਰੇ ਕੋਲ। ਜੇ ਮਾੜਾ ਮੋਟਾ ਕੋਈ ਚੱਲਦਾ ਸੀ ਜਾਂ ਉਹ ਸਾਂਭਰ ਤੋੜ ਦਿੰਦਾ ਸੀ, ਜਾਂ ਆਪਣੇ ਇੱਧਰ ਉਹ ਅਵਾਰਾ ਪਸ਼ੂ ਜਿਹੜੇ ਹੁੰਦੇ ਸੀ ਛੱਡ ਜਾਂਦੇ ਆ ਜੰਗਲਾਂ ਜੁੰਗਲਾਂ 'ਚ, ਤੁਹਾਨੂੰ ਪਤਾ ਹੀ, ਉਹ ਤੋੜ ਦਿੰਦੇ, ਖਾ ਜਾਂਦੇ।
ਹਾਂਜੀ ਹਾਂਜੀ। ਅੱਛਾ ਜੀ। ਜੀ। ਹਾਂਜੀ ਹਾਂਜੀ। ਜੀ। ਅੱਛਾ ਅੱਛਾ।
ਇੱਦਾਂ ਸੀਗਾ ਜੀ ਮੈਂ ਬੂਟੇ ਇੱਥੇ।
ਬੜੀ ਸਟਰਗਲ ਆ ਇੱਥੇ ਕੀਤੀ ਤੁਸੀਂ ਮੈਨੂੰ ਲੱਗਦਾ ਹੈ ਨਾ, ਜਿਹੜੇ ਵੀ ਪਿਛਲੇ ਸਮੇਂ ਦੇ ਵਿੱਚ।
ਮੈਂ ਹਾਂਜੀ ਹਾਂਜੀ,
ਭਾਈ ਆਪਣਾ ਨਾਮ ਕੀ ਆ ਜੀ?
ਮੇਰਾ ਗੁਰਮੀਤ ਸਿੰਘ ਹੈ ਜੀ।
ਗੁਰਮੀਤ ਸਿੰਘ ਜੀ, ਠੀਕ ਆ ਜੀ। ਤੇ ਹੋਰ ਭਾਜੀ, ਜਿੱਦਾਂ ਤੁਸੀਂ ਇਸ ਜਗ੍ਹਾ ਤੇ ਹੁਣ ਮੈਨੂੰ ਦਿਖਾ ਰਹੇ ਜਿਹੜੇ ਤੁਸੀਂ ਇੱਥੇ ਪੇੜ ਪੌਦੇ ਲਗਾਏ ਸੀਗੇ, ਬੂਟੇ ਲਗਾਏ ਸੀ, ਰੁੱਖ ਲਗਾਏ ਸੀ, ਉਹ ਦਿਖਾਉਣ ਜਾ ਰਹੇ ਮੈਨੂੰ ਵੀ ਕਿਹੜੇ ਕਿਹੜੇ ਲਗਾਏ ਸੀ ਤੇ ਕਿੰਨੇ ਕਿੰਨੇ ਹੈਗੇ ਹਜੇ ਜਾਂ ਹੋਏ ਨਹੀਂ ਹੋਏ, ਕਿੱਦਾਂ ਆ?
ਹਾਂਜੀ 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 ਹਾਂਜੀ, ਇਹ ਵੀ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਮੈਂ ਘੱਟੋ ਘੱਟ ਚੌਥੀ ਵਾਰ ਇਹ ਦੁਬਾਰਾ ਲਾਏ ਨੇ ਜੀ ਬੂਟੇ।
ਹਾਂਜੀ। ਅੱਛਾ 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 ਅੱਛਾ।
ਹਾਂਜੀ, ਬੂਟੇ ਇਹਨਾਂ 'ਚੋਂ ਕੋਈ ਵੀ ਨਹੀਂ ਚੱਲਿਆ। ਇਹਦੇ 'ਚ ਇਹ ਇੱਕ ਜਗ੍ਹਾ ਸੀਗੀ, ਮੈਂ ਇੱਕ ਜਗ੍ਹਾ 1 ਏਕੜ ਜ਼ਮੀਨ ਇੱਕ ਸਾਈਡ 'ਤੇ ਕੱਢ ਕੇ ਉਹਦੇ 'ਚ ਇੱਕ ਰੁੱਖ ਲਗਾ ਰਿਹਾ ਸੀ, ਜਿਹਦੇ 'ਚ ਹਰੇਕ ਤਰ੍ਹਾਂ ਦਾ ਰੁੱਖ ਹੋਣਾ ਸੀ, ਕੋਈ ਰਿਪੀਟ ਨਹੀਂ ਹੋਣਾ ਸੀ।
ਹੂੰ। ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ।
ਤਾਂ ਉਹਦੇ 'ਚ ਜਿਵੇਂ ਫੁੱਲਾਂ ਦੇ ਬੂਟੇ ਵੀ, ਉੱਦਾਂ ਵੀ ਦਰਖਤ ਵੀ ਆਪਣੇ ਸਾਰੇ ਸਾਰੇ ਲਾ ਰਿਹਾ ਸੀ, ਪਰ ਉਹਨਾਂ 'ਚੋਂ ਮੇਰੇ ਕੋਲ ਹਜੇ ਇੱਕ ਵੀ ਬੂਟਾ ਨਹੀਂ ਚੱਲਿਆ।
ਹਾਂਜੀ। ਜੀ ਜੀ ਜੀ। ਅੱਛਾ ਜੀ। ਹੂੰ ਹੂੰ
ਮੈਂ ਤੁਹਾਨੂੰ ਦਿਖਾਉਣਾ, ਉਹ ਸਾਰੇ ਉੱਦਾਂ ਹੀ ਪਏ ਆ। ਇਹ ਘੱਟੋ ਘੱਟ ਨਹੀਂ ਮੈਂ ਚੌਥੀ ਜਾਂ ਪੰਜਵੀਂ ਵਾਰ ਬੂਟੇ ਲਾ ਤੇ ਆ।
ਹੂੰ। ਬੱਲੇ ਬੱਲੇ।
ਇਹ ਰੇਤਲੀ ਜ਼ਮੀਨ ਹੈ ਜੀ, ਰੇਤੇ ਵਾਲੀ।
ਹੂੰ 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 ਹੂੰ, ਠੀਕ ਆ।
ਇਹ ਦੇਖੋ, ਜਿਹੜੇ ਖੱਡਾਂ ਦੇ ਲਾਗੇ ਜਿਹੜੀਆਂ ਜ਼ਮੀਨਾਂ ਆ, ਉਹ ਮੋਸਟਲੀ ਰੇਤਲੀਆਂ ਜ਼ਮੀਨਾਂ ਆ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਇਹ ਇੱਕ ਚੱਕਰ ਇਹ ਵੀ ਹੈ ਨਾ ਜੀ, ਇਹ ਦੇਖੋ ਇੱਦਾਂ ਢਲਾਨ ਹੈ, ਪਹਾੜ ਆ, ਜਦੋਂ ਮੀਂਹ ਪੈਂਦਾ ਨਾ ਜੀ, ਉਹ ਜ਼ਮੀਨ ਦੇ ਤੱਤ ਲੈ ਜਾਂਦਾ ਨਾਲ।
ਹਾਂ ਜੀ ਜੀ ਜੀ, ਹਾਂ, ਇਹ ਤੁਹਾਡੀ ਗੱਲ ਬਿਲਕੁਲ ਸਹੀ ਆ।
ਇਹ ਜ਼ਮੀਨ ਦੇ ਆਪਾਂ ਕਹਿ ਦਿੰਦੇ ਮੈਦਾਨੀ, ਇੱਕ ਸਥਿਰ ਜ਼ਮੀਨ ਹੋਵੇ ਉਹਦੇ 'ਚ ਗੱਲ ਹੋਰ ਆ।
ਜੀ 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 ਜੀ। ਇਹ ਤੁਸੀਂ ਜਿਹੜੀਆਂ ਇੱਥੇ ਤਾਰਾਂ ਲਗਾਈਆਂ, ਇਹ ਜਾਨਵਰ ਆਉਂਦੇ ਰਹਿੰਦੇ ਇਹਦਾ ਮਤਲਬ ਇੱਥੇ ਹੈ ਉਹਨਾਂ ਤੋਂ ਬਚਾਉਣ ਲਈ ਪੇੜ ਪੌਦਿਆਂ ਨੂੰ ਹੈ।
ਹਾਂਜੀ ਹਾਂਜੀ ਹਾਂਜੀ, ਜਾਨਵਰਾਂ ਤੋਂ ਜੀ, ਹਾਂਜੀ ਹਾਂਜੀ।
ਤਾਂ ਇੱਕ ਮਿੰਟ, ਆ ਕੇਬਲ ਕਾਹਦੀ ਆ?
ਇਹ ਨਹੀਂ ਕੇਬਲ ਨਹੀਂ ਜੀ, ਇਹ ਡ੍ਰਿਪਰ ਸਿਸਟਮ ਆ ਜੀ, ਪਾਣੀ ਲਾਇਆ ਜੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ।
ਆ ਬੂਟੇ ਆ ਦੇਖ ਲਓ।
ਓਹੋ, ਆਹ ਦੇਖੋ ਤਾਂ ਹੈ, ਇਹ ਇਹਨਾਂ ਨੂੰ ਕਿੰਨਾ ਚਿਰ ਹੋਇਆ ਇਹ ਲਾਇਆ ਨੂੰ?
ਇਹਨਾਂ ਤਾਂ ਹਜੇ ਮੈਨੂੰ ਹੋਇਆ ਜੀ, ਮੈਂ ਲਾਏ ਸੀ ਜੁਲਾਈ ਦੇ ਵਿੱਚ ਜੀ।
ਅੱਛਾ,
ਜੀ
ਜੁਲਾਈ ਵਿੱਚ ਲਗਾਏ ਹੋਏ ਆ ਤੇ ਸਾਨੂੰ ਹੋ ਗਏ ਵੀ
ਹਾਂਜੀ। ਮੈਂ ਇਹਨਾਂ ਤੋਂ ਹਾਂਜੀ ਹਾਂਜੀ।
6 ਮਹੀਨੇ ਹੋ ਗਏ ਲੱਗਿਆ ਨੂੰ, ਹੈ ਨਾ? ਇਹ ਕਾਹਦੇ ਬੂਟੇ ਆ ਜੀ?
ਇਹ ਅਲੱਗ ਅਲੱਗ ਹੈ ਜੀ, ਜਿਵੇਂ ਬੇਰੀ ਵੀ ਆ, ਅੰਬ ਦੇ ਵੀ ਆ, ਜਾਮਣ ਵੀ ਆ, ਅਮਰੂਦ ਆ, ਸਾਰੇ ਮਿਕਸ ਅਲੱਗ-ਅਲੱਗ ਲਾਏ ਹੋਏ ਆ ਜੀ।
ਅੱਛਾ ਜੀ, ਠੀਕ ਆ ਜੀ। ਤੁਸੀਂ ਇਸ ਜ਼ਮੀਨ ਦੇ ਵਿੱਚ ਕੁਝ ਪਾਇਆ ਵੀ ਐਕਸਟਰਾ?
ਇਹਦੇ 'ਚ ਜੀ ਮੈਂ ਇਹਨਾਂ ਨੂੰ ਪੋਟਾਸ਼ ਅਤੇ ਜਿਹੜੀ ਆਪਣੀ ਖਾਦ ਬਣਾਈ ਉਹ ਇੱਥੇ ਮੈਂ ਦੇਖੋ ਨਿੰਬੂ ਦੇ ਬੂਟੇ ਵੀ ਲਾਏ ਸੀ, 100 ਨਿੰਬੂ ਦਾ ਬੂਟਾ ਉਹ ਵੀ ਖਤਮ ਹੋ ਗਿਆ
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ। ਕਿੱਥੇ ਲਾਏ ਸੀ ਜੀ? ਕਿੱਥੇ ਗਾ?
ਇੱਥੇ।
ਉਹ ਤਾਂ ਹੁਣ ਦੀਦਾ ਹੀ ਨਹੀਂ ਹੈ, ਇਹਦਾ ਮਤਲਬ ਖਤਮ ਹੋ ਗਿਆ ਬਿਲਕੁਲ।
ਹਾਂਜੀ, ਖਤਮ ਖਤਮ ਜੀ। ਉਹ ਵੀ ਮੈਂ ਇੱਥੇ ਦਿਖਾ ਦਿੰਦਾ, ਪੀਸ ਇਹਦੇ ਲੱਗੇ ਹੋਣਗੇ ਵਿੱਚ।
ਉਹ ਤੁਹਾਡੀ ਦੱਸੋ ਹੈ।
ਹਾਂਜੀ, ਆਹ ਦੇਖੋ ਜਾਨਵਰ ਸੂਰ ਦਾ ਕੀਤਾ ਹੋਇਆ ਜੀ, ਇਹ ਸੂਰ ਇੱਦਾਂ ਪੱਟ ਜਾਂਦੇ ਆ ਜ਼ਮੀਨ ਨੂੰ।
ਹਾਂ, ਇਹ ਤੁਸੀਂ ਇਹਦੀ ਪ੍ਰੋਪਰ ਇਦਾਂ ਬਹੁਤੀ ਫੈਂਸਿੰਗ ਨਹੀਂ ਕੀਤੀ ਲੱਗਦੀ, ਪਰ ਤਾਰਾਂ ਲਗਾਈਆਂ ਹੋਈਆਂ ਆ ਆਲੇ ਦੁਆਲੇ, ਹੈ ਨਾ?
ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਤਾਂ, ਇਹ ਫੇਰ ਵੀ ਆ ਹੀ ਜਾਂਦੇ ਵਿੱਚੋਂ ਨਿਕਲ ਕੇ, ਹੈ ਕਿਤੇ ਨਾ ਕਿਤੇ।
ਆ ਜਾਂਦੇ ਜੀ, ਆ ਜਾਂਦੇ,
ਹਾਂ, ਕੋਈ ਨਿੰਬੂ ਦਾ ਬੂਟਾ ਬਚਿਆ ਨਹੀਂ ਜੀ।
ਬਚਿਆ ਨਹੀਂ ਜੀ।
ਆਹ ਲੱਗਦਾ ਮੈਨੂੰ ਕੁਛ, ਆਹ ਦੇਖੋ, ਆਹ ਕੀ ਹੈ ਜੀ? ਇਹ ਤਾਂ ਜਾਮਣ ਲੱਗਦੀ ਮੈਨੂੰ।
ਨਹੀਂ ਇਹ ਨਹੀਂ, ਇਹ ਸਫੈਦਾ ਵਾ ਜੀ।
ਉਹ ਸਫੈਦਾ, ਹਾਂ ਆਹ ਸਫੈਦੇ ਆ, ਹਾਂ।
ਹਾਂਜੀ, ਇਹ ਸਫੈਦਾ ਵਾ। ਇਹ ਤੇ ਕੋਈ ਨਾ ਕੋਈ ਹੋਊਗਾ ਜੀ, ਪੀਸ ਬਚੇ ਹੋਣਗੇ। ਮੈਂ
ਚਲੋ ਕੋਈ ਨਹੀਂ, ਇਹਦਾ ਮਤਲਬ ਨਿੰਬੂ ਸਾਰੇ ਖਰਾਬ ਹੋ ਗਏ, 100 ਦੇ 100 ਨਿੰਬੂ ਹੈ।
100 ਦੇ 100 ਨਿੰਬੂ ਦੇ ਬੂਟੇ ਖਰਾਬ ਹੋ ਗਏ ਆ ਵਿੱਚੋਂ।
ਹੂੰ।
ਇਹ ਜਗ੍ਹਾ 'ਤੇ ਤੁਸੀਂ ਦੇਖ ਲਓ, ਡ੍ਰਿਪਰ ਮੇਰਾ ਪਾਣੀ ਦਾ ਵੀ ਲਾਇਆ ਹੋਇਆ ਅਤੇ ਮੈਂ ਬੂਟੇ ਇਹਦੇ 'ਚ ਲਾਏ ਆ, ਪਰ ਬੂਟੇ ਫਿਰ ਨਹੀਂ ਕੋਈ ਚੱਲੇ।
ਹਾਂਜੀ ਹਾਂਜੀ ਹਾਂਜੀ।
ਆ ਬਾੜ ਵੀ ਲਾਈ ਉਹਨਾਂ ਨੂੰ ਇਕੱਲੇ ਇਕੱਲੇ ਬੂਟੇ ਨੂੰ, ਉਹਨਾਂ ਨੂੰ ਵੀ ਕਰਕੇ ਸਾਰਾ ਦੇਖਿਆ, ਆਂਵਲੇ ਦੇ ਸਾਰੇ ਤਰ੍ਹਾਂ ਮੈਂ ਬੂਟੇ ਲਾਏ ਆ ਦੇਖੋ।
ਹਾਂ। ਹੂੰ। ਆ ਨਹੀਂ, ਇੱਥੇ ਨਾ ਮੈਨੂੰ ਲੱਗਦਾ ਵੀ ਜਾਂ ਤਾਂ ਜ਼ਮੀਨ ਦਾ ਜਿਹੜਾ ਤੁਸੀਂ ਕਹਿ ਰਹੇ ਜ਼ਮੀਨ ਦਾ ਇਦਾਂ ਦਾ ਫਰਕ ਹੈ ਇੱਥੇ, ਦੇਖ ਲਓ।
ਹਾਂਜੀ, ਜ਼ਮੀਨ ਦਾ ਹਾਂਜੀ ਫਰਕ। ਟਾਹਲੀ
ਹਾਂ, ਦੇਖੋ, ਇਹੋ ਹੀ ਚੀਜ਼ ਮੈਂ ਆਪਣੇ ਦਰਸ਼ਕਾਂ ਨੂੰ ਦਿਖਾਉਣਾ ਚਾਹੁੰਦਾ ਸੀ ਕਿ ਕਈ ਬੰਦੇ ਜ਼ਮੀਨ ਲੈ ਲੈਂਦੇ ਆ, ਫੇਰ ਕਹਿੰਦੇ ਬੂਟੇ ਨਹੀਂ ਹੁੰਦੇ।
ਹੂੰ ਬੇਰੀ।
ਕਾਰਨ ਆ ਇੱਥੇ ਕਾਫੀ ਵੱਡੇ। ਇਹ ਬੇਰੀ ਆ ਜੀ, ਹੈ ਨਾ?
ਹਾਂਜੀ।
ਦੇਖ ਲਓ। ਉੱਦਾਂ ਚਲੋ ਜਿੱਦਾਂ ਤੁਹਾਡਾ ਜੋ ਵੀ ਐਕਸਪੀਰੀਅੰਸ ਲਿਆ ਪਿਛਲੇ 3 ਤੋਂ 4 ਸਾਲ ਦਾ, ਤੁਸੀਂ ਕਿਸੇ ਜੋ ਇੱਥੇ ਕੋਈ ਜ਼ਮੀਨ ਲੈਂਦਾ ਆ, ਉਹਨੂੰ ਕੀ ਸਲਾਹ ਦੇਣਾ ਚਾਹੁੰਦੇ ਆ?
ਹੂੰ ਹਾਂਜੀ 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 ਹਾਂਜੀ। ਮੈਂ ਤਾਂ ਜੀ ਦੇਖੋ, ਜੇ ਤਾਂ ਅਗਲੇ ਨੇ ਪੇੜ ਪੌਦਿਆਂ 'ਚ ਲਾਉਣੇ ਹੈਗੇ ਆ, ਫਿਰ ਤਾਂ ਇਸ ਜ਼ਮੀਨ 'ਤੇ <laughs> ਬਹੁਤ ਸਟਰਗਲ ਆ, ਬਹੁਤ ਜ਼ਿਆਦਾ, ਹੈ ਨਾ ਜੀ।
ਜੀ। ਅੱਛਾ, ਠੀਕ ਆ ਜੀ, ਠੀਕ ਆ ਜੀ।
ਇੱਕ ਤਾਂ ਤੁਸੀਂ ਦੇਖੋ ਪਾਣੀ ਦਾ, ਹੈ ਨਾ ਜੀ, ਬੰਦਾ ਚਲੋ ਫੋਰੈਸਟ ਦੀ ਜ਼ਮੀਨ ਆ ਉੱਦਾਂ, ਜੇ ਤਾਂ ਪੇੜ ਪੌਦਿਆਂ 'ਚ ਜਾਂ ਕੋਈ ਬਾਂਸ ਦੀ ਇੱਦਾਂ ਖੇਤੀ ਕਰਨਾ ਚਾਹੁੰਦਾ ਤਾਂ ਉਹ ਜ਼ਮੀਨ ਲਵੇ ਆਬਾਦੀ 'ਚ, ਉੱਥੇ ਚਲਾਵੇ।
ਜੀ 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 ਜੀ। ਹਾਂਜੀ, ਠੀਕ ਆ, ਠੀਕ ਆ।
ਅਤੇ ਇੱਥੇ ਤਾਂ ਜੀ ਫਿਰ ਤੁਹਾਨੂੰ ਸਟਰਗਲ ਇੱਦਾਂ ਵਾ ਵੀ ਖਾਦ ਜਿਹੜੀ ਵਰਮੀ ਕੰਪੋਸਟ ਆਪ ਖਾਦ ਤਿਆਰ ਕਰੇ, ਉਹਦੇ ਪਾਵੇ ਅਤੇ ਉਹਦੀ ਕੇਅਰ ਕਰੇ ਪੂਰੀ।
ਹੂੰ ਹੂੰ ਹੂੰ। ਜੀ ਜੀ ਜੀ। ਹੂੰ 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 ਹੂੰ।
ਹੁਣ ਜੀ ਰਾਤ ਨੂੰ ਵੀ ਜਾਨਵਰ ਤੋਂ ਬਚਾਉਣਾ ਬਹੁਤ ਔਖਾ, ਆਪਾਂ ਕਈ ਵਾਰ ਕਹਿ ਦਿੰਦੇ ਹਾਂ, ਹੈ ਔਖਾ ਇਹਦੇ 'ਚ।
ਜੀ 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 ਜੀ।
ਬੰਦਾ ਜਿਹੜਾ ਸਫੈਦੇ ਸਫੂਦੇ ਦੇ ਕਰਨ ਆਉਂਦੇ ਨਾ, ਉਹ ਕਰ ਸਕਦਾ, ਜੇ ਕਿਸੇ ਨੇ ਸਫੈਦੇ ਦੀ ਕਰਨੀ ਆ।
ਠੀਕ ਆ। ਹਾਂਜੀ, ਠੀਕ ਆ, ਠੀਕ ਆ। ਹੂੰ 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 ਹੂੰ।
ਅਤੇ ਜੇ ਦੂਜੇ ਦਰਖਤ, ਇਹ ਤਾਂ ਹੈ ਜੀ।
ਪਰ ਉਹ ਸਫੈਦਾ ਤਾਂ ਜੀ ਪਾਣੀ ਖਿੱਚ ਲੈਂਦਾ ਸਾਰਾ ਹੀ ਇੱਥੇ। ਆਪਾਂ ਦੇਖੋ, ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਜਿੱਦਾਂ ਦਿਖਾਉਣਾ ਚਾਹੁੰਦਾ, ਪਹਾੜਾਂ ਵਿੱਚ ਖੜੇ ਆ, ਇਹ ਪੰਜਾਬ ਦੇ ਪਹਾੜ ਆ ਦੇਖੋ।
ਹੂੰ
ਤੇ ਇਹਨਾਂ ਪਹਾੜਾਂ ਦੇ ਵਿੱਚ ਜਦੋਂ ਸਫੈਦਾ ਲੱਗਦਾ ਆ, ਲੋਕ ਲਗਾਉਂਦੇ ਆ, ਦੇਖੋ ਇੱਧਰ ਸਫੈਦਾ ਹੀ ਸਫੈਦਾ ਆ ਲੱਗਾ।
ਹੂੰ
ਤੇ ਚਲੋ ਮਜਬੂਰੀ ਨੂੰ ਲਾਉਂਦੇ, ਕੁਝ ਹੁੰਦਾ ਨਹੀਂ ਇੱਥੇ।
ਹਾਂਜੀ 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 ਹਾਂਜੀ
ਤੇ ਉਹ ਫਿਰ ਪਾਣੀ ਸਾਰਾ ਖਿੱਚਦਾ ਜੀ, ਜੋ ਮੈਨੂੰ ਹੁਣ ਤੱਕ ਦੀਆਂ ਇਨਪੁਟ ਮਿਲੀਆਂ ਆ।
ਹਾਂਜੀ ਹਾਂਜੀ।
ਤੇ ਇੱਥੇ ਫਿਰ ਅਲਟੀਮੇਟਲੀ ਪਾਣੀ ਦਾ ਲੈਵਲ ਘਟ ਜਾਂਦਾ ਪਹਾੜਾਂ ਦੇ ਵਿੱਚ ਵੀ।
ਘੱਟ ਜਾਂਦਾ ਜੀ, ਘੱਟ ਜਾਂਦਾ।
ਤੇ ਇੱਥੇ ਵੈਸੇ ਜਿਹੜਾ ਪਾਣੀ ਆ, ਪਾਣੀ ਦਾ ਸੋਰਸ ਆ ਤੁਹਾਡਾ, ਉਹ ਕੀ ਆ?
ਹਾਂਜੀ ਹਾਂਜੀ।
ਇੱਥੇ ਆਰਾਮ ਨਾਲ ਪਾਣੀ ਮਿਲਦਾ ਤੁਹਾਨੂੰ?
ਪਾਣੀ ਇੱਦਾਂ ਨਾ ਜੀ, ਪਾਣੀ ਤਕਰੀਬਨ ਹੈ ਤਾਂ ਹਜੇ ਹੈ ਪਾਣੀ ਇਹਦੇ 70-80 ਫੁੱਟ ਤੋਂ ਸ਼ੁਰੂ ਹੋ ਜਾਂਦਾ, ਪਰ ਉਹ ਪਾਣੀ ਪੀਣ ਲਾਇਕ ਨਹੀਂ ਹੈ।
ਅੱਛਾ ਜੀ, ਠੀਕ ਆ, ਠੀਕ ਆ।
ਪਾਣੀ ਜਿਹੜਾ ਸ਼ੁਰੂ ਹੁੰਦਾ ਅਸਲੀ ਆਪਣਾ 175 ਫੁੱਟ, 175 80, ਫਿਰ ਇੱਦਾਂ ਜੀ ਬੋਰ ਦਾ ਵਾ, ਬੰਦਾ ਤੁਹਾਨੂੰ ਸਹੀ ਟੱਕਰ ਜੇ ਬੋਰ ਹੋ ਜੇ ਤਾਂ ਪਾਣੀ ਦਾ ਸੋਰਸ ਹੋ ਜੂ।
ਅੱਛਾ ਜੀ, ਠੀਕ ਆ। ਅੱਛਾ ਜੀ।
ਪਰ ਫਿਰ ਵੀ ਤੁਸੀਂ ਇਹਦੇ 'ਤੇ ਪਾਣੀ ਇੱਦਾਂ ਨਾ, ਪਹਾੜੀ ਇਲਾਕਾ ਵਾ, ਹੁਣ ਇੱਧਰੋਂ ਉੱਚਾ ਵਾ, ਉੱਧਰ ਨੀਵਾਂ ਵਾ।
ਜੀ। ਹੂੰ।
ਤੁਸੀਂ ਹੁਣ ਐਂ ਤਾਂ ਹੈ ਨਹੀਂ ਵੀ ਪਹਾੜੀ ਦੇ ਸਿਰੇ 'ਤੇ ਬੋਰ ਕਰਾ ਲਓਗੇ, ਵੀ ਪਾਣੀ ਨੂੰ ਉੱਪਰ ਚਾੜ੍ਹਨਾ ਫਿਰ ਔਖਾ ਹੈਗਾ।
ਹਾਂ, ਇਹ ਤਾਂ ਹੈ ਬਿਲਕੁਲ। ਹੂੰ। ਉਹ ਵੀ ਔਖਾ, ਹਾਂ।
ਪਾਣੀ ਪੀਣ ਨੂੰ ਸਹੀ ਪਾਣੀ ਲੈਣਾ ਤਾਂ 600-700 ਫੁੱਟ 'ਤੇ ਬੋਰ ਕਰਾਉਣਾ ਪਊਗਾ ਜੀ।
ਹਾਂਜੀ, ਉਹ ਤਾਂ ਬਹੁਤ ਆ ਜੀ।
ਹਾਂਜੀ ਹਾਂਜੀ, 600-700 ਫੁੱਟ 'ਤੇ ਬੋਰ ਪਾਣੀ ਪੀਣ ਲਾਇਕ ਤਦ ਆਊਗਾ ਜੀ, ਤਾਂ ਤੁਹਾਨੂੰ ਵਧੀਆ ਮਿਲੂਗਾ।
ਹਾਂ,
ਉਹ ਤੋਂ ਪਹਿਲਾਂ ਪਾਣੀ ਟੁੱਟ ਵੀ ਸਕਦਾ।
ਅੱਛਾ।
ਹਾਂਜੀ, ਪਾਣੀ।
ਇਹ ਤਾਂ ਪਾਣੀ ਦੇ ਸੋਰਸ ਤਾਂ ਲਾਗੇ ਲਾਗੇ ਹੀ ਆ ਇੱਥੇ। ਆ ਪਿੱਛੇ ਖੱਡ ਆ ਸਾਡੇ, ਜਿਹੜੀ ਪਾਣੀ ਦੀ ਖੱਡ ਵਗਦੀ ਆ।
ਹਾਂਜੀ ਹਾਂਜੀ, ਪਰ ਉਹ ਇੱਦਾਂ ਨਾ ਜੀ, ਪਾਣੀ ਪੀਣ ਲਾਇਕ ਨਹੀਂ ਹੈ।
ਅੱਛਾ, ਪੀਣ।
ਆਹ ਮੈਦਾਨੀ ਇਲਾਕਾ ਨਾਲ ਆ, ਉੱਥੇ ਅਗਲਾ 600 ਫੁੱਟ 'ਤੇ ਬੋਰ ਕਰਾਉਂਦਾ ਜੀ।
ਹਾਂਜੀ।
ਦੇਖ ਲਓ, ਇਹ ਕੁਛ ਨਹੀਂ ਪਤਾ ਲੱਗਦਾ ਹੈ।
ਹੂੰ ਹਾਂਜੀ,
ਮਤਲਬ ਇੱਥੇ ਚੈਲੰਜ ਹੈਗਾ ਆ, ਪਹਿਲਾਂ ਤਾਂ ਜਿਹੜੀ ਮਿੱਟੀ ਆ ਉਹ ਸਹੀ ਨਹੀਂ ਹੈਗੀ।
ਸਹੀ ਨਹੀਂ ਹੈਗੀ, ਰੇਤਾ ਹੀ ਹੈ। ਹਾਂਜੀ,
ਹਾਂਜੀ, ਤੇ ਤੁਸੀਂ ਕਾਫੀ ਐਕਸਪੈਰੀਮੈਂਟ ਕਰਕੇ ਦੇਖ ਲਿਆ, ਉਹ ਕਾਮਯਾਬ ਨਹੀਂ ਹੋਏ। ਕੁਛ ਕਿਤੇ ਕਾਮਯਾਬੀ ਮਿਲੀ ਹੋਵੇ?
ਨਹੀਂ ਹੋਏ। ਕਾਮਯਾਬੀ ਮਿਲੀ ਹੈ ਜੀ, ਜਿੰਨੀ ਕੁ ਜਗ੍ਹਾ 'ਤੇ ਮੈਂ ਫਿਰ ਰਹਿ ਕੇ ਉੱਥੇ ਕੁਛ ਮਿੱਟੀ ਚੇਂਜ ਕੀਤੀ, ਕੁਛ ਉਹਦੇ 'ਚ ਖਾਦਾਂ ਪਾਈਆਂ ਨੇ ਆਪ ਬਣਾ ਕੇ, ਅਤੇ ਹੌਲੀ ਹੌਲੀ ਉਹ 'ਚ ਸਬਜ਼ੀਆਂ ਦੀ ਪੈਦਾਵਾਰ ਕੀਤੀ।
ਹਾਂਜੀ, ਠੀਕ ਆ ਜੀ। ਅੱਛਾ ਜੀ, ਠੀਕ ਆ।
ਪਹਿਲੇ ਸਾਲ ਜਿਵੇਂ ਮੈਨੂੰ 10% ਮਿਲਿਆ, ਠੀਕ ਹੈ ਜੀ, ਸਬਜ਼ੀਆਂ ਮਿਲੀਆਂ, ਜ਼ਿਆਦਾਤਰ ਖਤਮ ਹੀ ਹੋਈਆਂ ਨੇ।
ਅੱਛਾ ਅੱਛਾ ਜੀ, ਅੱਛਾ, ਠੀਕ ਆ, ਠੀਕ ਆ,
ਫਿਰ ਦੂਜੇ ਸਾਲ ਆ ਕੇ ਮੈਨੂੰ 50% ਉਮੀਦ ਹੋ ਗਈ।
ਠੀਕ ਆ,
ਤੀਜੇ ਸਾਲ ਆ ਕੇ ਮੈਨੂੰ 70-80% ਰਿਜ਼ਲਟ ਮਿਲ ਗਿਆ। ਹੁਣ ਅਗਲੇ ਸਾਲ ਜਾ ਕੇ ਮੈਨੂੰ ਹਾਂਜੀ
ਠੀਕ ਆ, ਜ਼ਿਆਦਾ ਹੋ ਸਕਦਾ। ਜਿੱਦਾਂ ਤੁਹਾਨੂੰ 3 ਸਾਲ ਬਾਅਦ ਰਿਜ਼ਲਟ ਮਿਲਿਆ ਕਹਿੰਦੇ ਉੱਥੇ ਜਿੱਥੇ ਤੁਸੀਂ ਮਿੱਟੀ ਹੋਰ ਲਿਆ ਕੇ ਪਾਈ ਆ।
ਪਾਈ ਹੈ। ਹਾਂਜੀ
ਹੁਣ ਇਹ ਜੰਗਲ ਆ ਜੀ ਸਾਰਾ ਪਹਾੜਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਇਸ ਜੰਗਲ 'ਚ ਜਿਹੜੇ ਇੱਥੇ ਦੇ ਪੇੜ ਪੌਦੇ ਰੁੱਖ ਆ ਦੇਖੋ, ਇਹ ਮੈਨੂੰ ਲੱਗਦਾ ਨੈਚੁਰਲ ਆਪਣੇ ਜਿਹੜੇ ਜਿੱਦਾਂ ਕੜੀ ਪੱਤਾ ਹੋਇਆ ਆ, ਹੈਨਾ, ਇਹਨਾਂ ਨੂੰ ਇਹ ਦੇਖੋ ਇਹ ਕਿੱਦਾਂ ਹੋ ਜਾਂਦੇ ਆ।
ਕੜੀ ਪੱਤਾ, ਹਾਂਜੀ ਹਾਂਜੀ ਹਾਂਜੀ।
ਹੋਰ ਕਿਹੜੇ ਆ, ਟਾਹਲੀ ਆ, ਹੈ ਨੈਚੁਰਲ ਤੁਲਸੀ।
ਕੜੀ ਪੱਤਾ ਵਾ, ਤੁਲਸੀ ਆਹ ਸਾਰੀ ਤੁਲਸੀ ਆ, ਆਹ ਸਾਰੀ ਤੁਲਸੀ ਆ।
ਹਾਂਜੀ,
ਇਹ ਜੁਲਾਈ ਦੇ ਵਿੱਚ ਸਾਰੀ ਤੁਹਾਡੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ, ਤੁਲਸੀ ਓ ਤੁਲਸੀ ਰਹੂਗੀ।
ਮੈਂ ਉਹੀ ਕਹਿੰਦਾ ਇਹਦਾ ਜੇ ਮਤਲਬ ਇਹਨਾਂ ਚੀਜ਼ਾਂ ਨੂੰ ਹੀ ਇੱਥੇ ਡਿਵੈਲਪ ਕੀਤਾ ਜਾਵੇ, ਇਹਨਾਂ ਦੇ ਵਿੱਚ ਕੁਝ ਜਿੱਦਾਂ ਪੈਸਾ ਹੈ ਨਹੀਂਗਾ, ਮੈਂ ਸਿਰਫ ਪੈਸੇ ਕਰਕੇ ਨਹੀਂ ਗੱਲ ਕਰਦਾ, ਹੋ ਸਕਦਾ ਆ ਕਿ ਵੀ ਇਹਨਾਂ ਤੋਂ ਸਾਨੂੰ ਵਧੀਆ ਗੁਣ ਮਿਲਦੇ ਆ।
ਹਾਂਜੀ ਹਾਂਜੀ। ਹੂੰ ਹੂੰ ਹੈਗਾ ਜੀ। ਹਾਂਜੀ ਹਾਂਜੀ ਹਾਂਜੀ।
ਤੇ
ਇਹਦੇ 'ਚ ਕੱਢ ਸਕਦੇ ਜੀ, ਤੁਲਸੀ ਤੋਂ ਤੁਲਸੀ ਦਾ ਤੇਲ ਕੱਢ ਸਕਦੇ ਹਾਂ, ਉਹ ਕੱਢ ਕੇ ਵੇਚ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ,
ਕੜੀ ਪੱਤੇ ਤੋਂ ਦੇਖ ਲਓ ਜੀ, ਬੜਾ ਕੁਛ ਹੁੰਦਾ ਹੈ।
ਕੜੀ ਪੱਤਾ ਗਾਂਧਲਾ ਜਿਹਨੂੰ ਇੱਧਰ ਇਲਾਕੇ 'ਚ ਕਹਿੰਦੇ ਆ, ਇਹ ਤਾਂ ਬਹੁਤ ਹੀ ਗੁਣਕਾਰੀ ਆ ਜੀ।
ਹਾਂਜੀ, ਗੰਧਲਾ, ਹਾਂਜੀ, ਬਹੁਤ ਬਹੁਤ ਜੀ।
ਹਾਂਜੀ,
ਇਹ ਤਾਂ ਆਪਣੇ ਤੁਸੀਂ ਆਹ ਸਾਰਾ ਦੇਖੋ, ਕੜੀ ਪੱਤਾ ਹੀ ਆ, ਕੜੀ ਪੱਤਾ ਹੀ ਆ ਸਾਰਾ।
ਆ ਭਰਿਆ ਪਿਆ ਜੀ ਦੇਖੋ। ਹੋਰ ਆਹ ਦੇਖੋ, ਇਹ ਮਤਲਬ ਤੁਸੀਂ ਉਹ ਇੱਕ ਤਰ੍ਹਾਂ ਨਾਲ ਐਕਸਪੈਰੀਮੈਂਟ ਕੀਤਾ ਉਹ ਬੂਟੇ ਲਗਾ ਕੇ 3 ਸਾਲ, ਕੋਸ਼ਿਸ਼ ਤੁਹਾਡੀ ਬਹੁਤ ਸੀਗੀ ਪਰ ਗੱਲ ਨਹੀਂ ਬਣੀ ਉਹ।
ਹਾਂਜੀ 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 ਹਾਂਜੀ। ਗੱਲ ਨਹੀਂ ਬਣੀ।
ਤੇ ਆਹ ਦੇਖੋ ਨੈਚੁਰਲ ਬਾਂਸ, ਆਪ ਇਹ ਪਹਿਲਾਂ ਦਾ ਬਾਂਸ ਆ ਜੀ ਕਿ ਲਗਾਇਆ ਗਿਆ ਇਹ?
ਹਾਂਜੀ, ਇਹ ਪਹਿਲਾਂ ਦਾ ਵਾ, ਮੇਰੇ ਵੀ ਲਾਏ ਸੀ, ਲੱਗੇ ਨਹੀਂ, ਮੈਂ ਇੱਥੇ ਲਾਏ ਸੀਗੇ।
ਦੇਖ ਲਓ ਹੈ, ਮਤਲਬ ਜਿਹੜੀ ਇੱਥੇ ਦੀ ਨੇਚਰ ਆ, ਇੱਥੇ ਦੀ ਕੁਦਰਤ ਆ ਪੰਜਾਬ ਦੇ ਪਹਾੜੀ ਇਲਾਕੇ ਦੀ, ਜਦੋਂ ਕੋਈ ਬਾਹਰੋਂ ਬੂਟਾ ਲਗਾਇਆ ਜਾਂਦਾ ਲਿਆ ਕੇ ਇੱਥੇ ਦੇ ਬੂਟਿਆਂ ਨੂੰ ਛੱਡ ਕੇ, ਤਾਂ ਉਹਨੂੰ ਐਕਸੈਪਟ ਨਹੀਂ ਕਰਦੀ ਇੱਥੇ ਦੀ ਨੇਚਰ, ਮਿੱਟੀ।
ਹਾਂਜੀ। ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਨਹੀਂ, ਐਕਸੈਪਟ ਨਹੀਂ ਕਰਦੀ। ਹੂੰ
ਦੇਖ ਲਓ ਇੱਕ, ਹਾਂ ਇਹ ਤਾਂ ਸੁਭਾਅ ਹੁੰਦਾ ਹਰ ਜ਼ਮੀਨ ਦਾ ਜੀ ਦੇਖੋ।
ਇਹ ਤਾਂ ਹੈ ਜੀ।
ਚਲੋ ਮੈਂ ਸਾਰੇ ਦਰਸ਼ਕਾਂ ਨੂੰ ਇਹੋ ਹੀ ਦੱਸਣਾ ਚਾਹੁੰਦਾ ਸੀ ਕਿ ਵੀ ਜ਼ਮੀਨਾਂ ਲੈਣ ਲਈ ਕਾਫੀ ਜਾਣੇ ਕਾਹਲੇ ਆ, ਔਰ ਇਹ ਦੇਖ ਕੇ ਲਿਓ ਕਿ ਵੀ ਇੱਥੇ ਕੀ ਕੀ ਚੈਲੰਜਸ ਹੈਗੇ ਆ।
ਹੂੰ
ਮੈਂ ਖਾਸ ਤੌਰ ਤੇ ਮਿੱਟੀ ਦੇ ਬਾਰੇ, ਪੇੜ ਪੌਦਿਆਂ ਬਾਰੇ ਜੋ ਇੱਥੇ ਕੀ ਲਗਾ ਸਕਦੇ ਆ ਉਹ ਦਿਖਾਉਣਾ ਆਇਆ ਸੀ ਤੁਹਾਨੂੰ ਅੱਜ। ਤੇ ਸਰ ਇੱਕ ਹੋਰ ਗੱਲ ਦੱਸਿਓ,
ਹਾਂਜੀ ਹਾਂਜੀ।
ਇਸ ਜਗ੍ਹਾ ਤੇ ਕਣਕ ਲਗਾਉਣੀ ਜਾਂ ਹੋਰ ਕੋਈ ਖਾਣ ਪੀਣ ਵਾਲੀਆਂ ਚੀਜ਼ਾਂ ਲਗਾਉਣੀਆਂ ਨੈਚੁਰਲੀ ਇਦਾਂ ਜਿੱਦਾਂ ਆਪਾਂ ਪੇੜ ਪੌਦੇ ਦੇਖ ਕੇ ਆਏ ਆ, ਉੱਥੇ ਹੋ ਜਾਂਦੀ ਆਪੇ ਹੀ?
ਇਹ ਕਣਕ, ਤੁਸੀਂ ਕਣਕ, ਚੌਲ, ਦੂਜੀ ਕੋਈ ਦਾਲਾਂ, ਕੁਛ ਵੀ ਇੱਥੇ ਕਰ ਨਹੀਂ ਸਕਦੇ, ਕਿਉਂਕਿ ਤੁਹਾਨੂੰ ਇੱਥੇ ਫੈਂਸਿੰਗ ਕਰਨੀ ਪਊਗੀ, ਨਹੀਂ ਤਾਂ ਤੁਹਾਡਾ ਇੱਕ ਸਾਂਭਰ ਵੀ 1 ਏਕੜ ਜ਼ਮੀਨ ਰਾਤੋਂ ਰਾਤ ਖਾ ਜਾਂਦਾ ਜੀ।
ਜੀ ਹਾਂਜੀ। ਓ ਰਾਈਟ ਰਾਈਟ ਰਾਈਟ। ਜੀ ਜੀ ਜੀ। ਬਸ ਆਹੀ ਆਹੀ ਗੱਲ ਆ। ਇਹ ਤਾਂ ਚਲੋ ਚੈਲੰਜ ਬਹੁਤ ਵੱਡਾ ਆ।
ਇਹ ਤਾਂ ਚਲੋ ਹੈ ਹੀ ਆ।
ਹਾਂਜੀ। ਜੇ ਫੈਂਸਿੰਗ ਪ੍ਰੋਪਰ ਕੀਤੀ ਹੋਵੇ, ਕੀ ਇੱਥੇ ਕਣਕ ਵਗੈਰਾ ਹੋ ਜਾਂਦੀ ਹੈ?
ਹੋ ਜਾਂਦੀ ਹੈ ਜੀ।
ਅੱਛਾ ਅੱਛਾ, ਠੀਕ ਆ। ਤੇ ਆਪਾਂ ਇੱਕ ਵਾਰੀ ਉਹ ਜਗ੍ਹਾ ਦੇਖ ਲੈਂਦੇ ਆ ਜਿੱਥੇ ਤੁਸੀਂ ਬਾਹਰੋਂ ਮਿੱਟੀ ਲਿਆ ਕੇ ਕੁਛ ਕੁ ਆਪਣੇ ਪੇੜ ਪੌਦੇ ਜਾਂ ਬੂਟੇ ਲਗਾਏ ਆ ਜਾਂ ਸਬਜ਼ੀਆਂ ਲਗਾਈਆਂ ਆ।
ਹਾਂਜੀ ਹਾਂਜੀ ਹਾਂਜੀ, ਸਬਜ਼ੀਆਂ ਲਾਈਆਂ ਨੇ।
ਹਾਂਜੀ, ਉਹ ਇੱਕ ਵਾਰੀ ਦਿਖਾ ਦਿੰਦੇ ਦਰਸ਼ਕਾਂ ਨੂੰ।
ਹਾਂਜੀ। ਹੂੰ
ਬਸ ਇੱਥੇ ਦਾ ਜਿਹੜਾ ਬਾਂਸ ਆ, ਜਿਹੜਾ ਇੱਧਰ ਪੰਜਾਬ ਦੇ ਕੰਢੀ ਇਲਾਕੇ 'ਚ ਬਾਂਸ ਹੁੰਦਾ, ਸਾਡੇ ਤੋਂ ਕੂਕਾਨੇਟ ਵੱਲ ਬਹੁਤ ਆ, ਇਹ ਬਾਂਸ ਕਿਹੜਾ ਹੈ ਜੀ?
ਹੂੰ ਹਾਂਜੀ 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 ਹਾਂਜੀ। ਇਹ ਦੇਸੀ ਬਾਂਸ ਹੈ, ਇੱਥੇ ਹੀ ਤਿਆਰ ਕਰਦੇ ਆ।
ਤੇ ਜਿਹੜਾ ਤੁਸੀਂ ਲਾਇਆ ਬਾਹਰੋਂ ਲਿਆ ਕੇ, ਉਹ ਕੋਈ ਹੋਰ ਆ?
ਹਾਂਜੀ ਹਾਂਜੀ, ਉਹ ਬਾਲ ਕੋਹਾ ਇੱਦਾਂ ਵਧੀਆ ਬਾਂਸ ਹੁੰਦੇ ਆ, ਉਹਨੂੰ ਕੰਡੇ ਨਹੀਂ ਹੁੰਦੇ, ਉਹਦਾ ਅਚਾਰ ਵੀ ਬਣਦਾ, ਬਹੁਤ ਕੁਛ ਬਣਦਾ ਉਹਦਾ।
ਅੱਛਾ ਜੀ। ਤੇ ਅੱਛਾ ਜੀ, ਅੱਛਾ,
ਤਾਂ ਉਹ ਬਾਂਸ ਅਸੀਂ ਇੱਥੇ ਲਾ ਰਹੇ ਸੀ।
ਠੀਕ ਆ।
ਹਾਂਜੀ, ਉਹ ਨਹੀਂ, ਗੱਲ ਨਹੀਂ ਬਣੀ।
ਉਹ ਨਹੀਂ ਗੱਲ ਬਣੀ ਹੈ ਨਾ। ਕੁਛ ਕੁ ਬੂਟੇ ਹੋਏ ਉਹਦੇ ਕਿਤੇ ਕੁਛ ਕੋਈ ਹੋਰ ਬਾਂਸ ਦੇ ਵੀ?
ਉਹ ਮੇਰੇ ਕੋਲੇ ਤੁਸੀਂ ਨਾ ਮਾਤਰ ਕਹਿ ਦਿਓ, 3 ਬੂਟੇ ਚੱਲੇ ਆ ਜੀ ਹਜੇ ਤੱਕ।
ਅੱਛਾ ਅੱਛਾ ਜੀ,
ਉਹ ਇੰਨੇ 13-14 ਹਜ਼ਾਰ ਚੋਂ 3 ਬੂਟੇ ਚੱਲੇ ਆ।
ਅੱਛਾ ਜੀ। ਕਿਹੜਾ ਬਾਂਸ ਦਾ ਨਾਮ ਕੀ ਲਿਆ ਸੀ, ਦੁਬਾਰਾ ਦੱਸਿਓ?
ਬਾਲ ਕੋਹਾ ਹੈਗਾ ਅਤੇ ਇਹਦੀ 3-4 ਵੈਰਾਈਟੀਆਂ ਨੇ ਜੀ, ਅਸਾਮ ਤੋਂ ਆਉਂਦਾ।
ਬੱਲੇ ਬੱਲੇ, ਅੱਛਾ,
ਹਾਂਜੀ, 130-35 ਰੁਪਏ ਦਾ ਇੱਕ ਬੂਟਾ ਜੀ।
ਬੱਲੇ,
ਉਹ ਇੰਨਾ ਬੂਟਾ ਲਿਆ ਕੇ ਅਸੀਂ ਲਾ ਚੁੱਕੇ ਹਾਂ।
ਬੜਾ ਖਰਚਾ ਕੀਤਾ ਹੈ ਤੁਸੀਂ।
ਹਾਂਜੀ, ਅਸੀਂ ਬਾਂਸ ਦੇ ਪ੍ਰੋਡਕਟ ਬਣਾਉਣੇ ਸੀ, ਬਾਂਸ ਦਾ ਬਹੁਤ ਕੁਛ ਚਲਾਉਣਾ ਸੀ, ਪਰ ਹੋਇਆ ਹੀ ਨਹੀਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ ਜੀ। ਹੂੰ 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 ਹੂੰ।
ਫਿਰ ਵੀ ਲੱਗੇ ਹੋਏ ਆ ਜੀ, ਜੇ ਫੇਰ ਕਰਾਂਗੇ ਕੋਸ਼ਿਸ਼, ਫਿਰ ਲਾਵਾਂਗੇ ਕੁਛ।
ਨਹੀਂ ਚਲੋ ਠੀਕ ਆ ਜੀ, ਠੀਕ ਆ। ਚਲੋ ਇਹ ਜਿਹੜੇ ਤੁਸੀਂ ਉਹ ਬਾਂਸ ਆ, ਜਿਹੜੇ ਅਸਾਮ ਦੀ ਜਿਹੜੀ ਵੈਰਾਈਟੀ ਲੱਗੀ ਉਹ ਆ, ਉਹ ਕਿਹੜੇ ਕਿੱਥੇ ਆ?
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਨਹੀਂ ਹੈਗੇ ਇਹਦੇ?
ਉਹ ਮੈਂ ਨਹੀਂ, ਨੀਚੇ ਆ, ਨੀਚੇ ਮੈਂ ਦਿਖਾ।
ਅੱਛਾ, ਨੀਚੇ ਆ। ਤੇ ਆ ਇੱਥੇ ਦੇ ਬਾਂਸ ਹੀ ਆ, ਦੇਸੀ ਬਾਂਸ?
ਇਹ ਨਹੀਂ ਨਹੀਂ, ਇਹ ਦੇਸੀ ਨਹੀਂ ਹੈਗਾ, ਇਹ ਗੋਲਡਨ ਬਾਂਸ ਆ।
ਇਹ ਵੀ ਬਾਹਰੋਂ ਲਿਆ ਕੇ ਲਿਆਇਆ ਤੁਸੀਂ?
ਇਹ ਬਾਹਰੋਂ ਲਿਆ ਕੇ ਲਾਇਆ ਜੀ।
ਇਹ ਥੋੜਾ ਹੋ ਗਿਆ ਉਦਾਂ ਹੈ ਨਾ ਇਹ, ਦੇਖ ਲਓ।
ਹਾਂਜੀ ਹਾਂਜੀ, ਇਹ ਪਰ ਚੱਲ ਗਿਆ, ਇਹਨੂੰ ਵੀ 2 ਸਾਲ ਹੋ ਗਏ ਜੀ।
ਹਾਂਜੀ। ਅੱਛਾ ਜੀ।
ਹਾਂਜੀ,
ਇਹ ਕਿ ਗਰੋਥ ਇਹਦੀ ਇਦਾਂ ਦੀ ਹੈ ਕਿ ਜ਼ਮੀਨ ਕਰਕੇ ਗਰੋਥ ਇਦਾਂ ਦੀ ਹੋਈ?
ਇਹ ਜ਼ਮੀਨ ਕਰਕੇ ਗਰੋਥ ਇੱਦਾਂ ਦੀ ਹੈ ਜੀ।
ਦੇਖ ਲਓ।
ਕੋਈ ਵੀ ਸਬਜ਼ੀ ਆ ਹਜੇ ਜਿਵੇਂ ਆਪਣੇ ਟਾਈਮ 'ਤੇ ਹੋ ਜਾਣੀ ਨਾ, ਉੱਦਾਂ ਨਹੀਂ ਹੋ ਰਹੀ।
ਹੂੰ ਹੂੰ ਹਾਂ, ਇੱਕ ਮਿੰਟ ਮਾੜਾ ਜਿਹਾ ਲਾਗੇ ਜਾ ਕੇ ਦਿਖਾ ਲਵਾਂ।
ਹਾਂਜੀ ਹਾਂਜੀ
ਬਸ ਕੋਈ ਨਹੀਂ, ਕੋਈ ਨਹੀਂ। ਇਹ ਉੱਦਾਂ ਪੀਲਾ ਬਾਂਸ ਕਹਿੰਦੇ ਇਹਦੇ ਅੰਦਰ ਨਾ ਜੀ। ਇੱਕ ਮੈਨੂੰ ਗੱਲ ਪਤਾ ਲੱਗੀ ਸੀ, ਕਿਉਂਕਿ ਥੋੜਾ ਜੜੀ ਬੂਟੀਆਂ ਦਾ ਵੀ ਇੰਟਰਸਟ ਆ, ਕਹਿੰਦੇ ਵੀ ਇਹਦੇ ਅੰਦਰ ਬੰਸ ਲੋਚਨ ਬਹੁਤ ਚੰਗਾ ਹੁੰਦਾ, ਇਹਦਾ ਇੱਕ ਪਾਊਡਰ ਨਿਕਲਦਾ ਇਹਦੇ ਅੰਦਰੋਂ। ਤੇ ਮੈਂ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਵੀ ਇਹਦੇ ਅੰਦਰ ਬੰਸ ਲੋਚਨ ਹੁੰਦਾ, ਜਿਹੜੇ ਵੈਦ ਆ ਉਹਨਾਂ ਨੂੰ ਖਾਸ ਤੌਰ ਤੇ ਪਤਾ ਹੋਣਾ ਕਿ ਵੀ ਇਸ ਬਾਂਸ ਦੇ ਵਿੱਚੋਂ ਕਿੰਨਾ ਗੁਣਕਾਰੀ ਪਦਾਰਥ ਨਿਕਲਦਾ। ਤੇ ਇਹ ਪੀਲਾ ਬਾਂਸ ਘੱਟ ਹੁੰਦਾ ਨਾ, ਤੁਸੀਂ ਬਾਹਰੋਂ ਲਿਆਂਦਾ।
ਹਾਂਜੀ ਹਾਂਜੀ।
ਹਾਂਜੀ
ਇੱਧਰ ਹੈਗਾ ਜੀ, ਆਪਾਂ ਆਹ ਸਬਜ਼ੀਆਂ ਹੋਈਆਂ ਜਿੱਥੇ
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਜੀ, ਅੱਛਾ ਆਹ ਲਾਈਆਂ ਜੀ ਇੱਧਰ ਹੈ ਨਾ ਸਬਜ਼ੀਆਂ।
ਹਾਂਜੀ, ਆਹ ਪਿਆਜ਼ ਲੱਗਿਆ ਹੈ, ਸੌਂਫ ਆ, ਉੱਧਰ ਸ਼ਲਗਮ ਲੱਗੇ ਹੋਏ ਆ ਜੀ।
ਹਾਂਜੀ ਹਾਂਜੀ। ਇਹ ਹੁਣ 3 ਸਾਲ ਬਾਅਦ ਚੱਲਣ ਲੱਗੇ ਤੁਸੀਂ ਕਹਿੰਦੇ ਚੀਜ਼ਾਂ ਹੈ।
ਹਾਂਜੀ ਹਾਂਜੀ।
ਹਾਂ ਦੇਖੋ ਤਾਂ ਪਿਆਜ਼, ਸੌਂਫ, ਉਹ ਆਹ ਅਮਰੂਦ ਕਦੋਂ ਦਾ ਲੱਗਾ ਜੀ ਇਹ?
ਇਹ 2 ਸਾਲ ਹੋ ਗਏ ਜੀ।
ਆਹੋ ਚਲੋ ਅਮਰੂਦ ਹੈਗਾ ਵੱਡਾ ਲੱਗਾ ਇਹਨੂੰ ਵੈਸੇ ਹੈ ਨਾ।
ਹਾਂਜੀ ਹਾਂਜੀ। ਆਹ ਨਿੰਬੂ ਦਾ ਬੂਟਾ,
ਹਾਂਜੀ ਠੀਕ ਆ ਠੀਕ ਆ।
ਇਹਨੂੰ ਵੀ 2 ਸਾਲ ਹੋ ਗਏ ਜੀ।
ਇਹ ਛੋਟਾ ਹੀ ਰਹਿ ਗਿਆ ਜੀ ਹੈ ਨਾ।
ਹਾਂਜੀ ਹਾਂਜੀ।
ਮੈਨੂੰ ਪਤਾ ਲੱਗਾ ਸੀ ਕਿ ਨਿੰਬੂ ਦੀ ਖੇਤੀ ਇੱਥੇ ਕਾਮਯਾਬ ਹੋ ਸਕਦੀ ਆ, ਜਾਨਵਰ ਨਹੀਂ ਪੈਂਦਾ ਉਹਨੂੰ, ਪਰ ਨਿੰਬੂ ਤਾਂ ਹੋ ਹੀ ਨਹੀਂ ਰਿਹਾ ਹੈ ਨਾ।
ਹਾਂਜੀ ਹਾਂਜੀ ਹਾਂਜੀ, ਪੈ ਜਾਂਦਾ ਜੀ। ਹਾਂਜੀ, ਇੱਧਰ ਹੈਗੇ।
ਆਹ ਡੇਕ ਆ। ਹਾਂਜੀ
ਹਾਂਜੀ, ਆਹ ਸਬਜ਼ੀਆਂ ਲੱਗੀਆਂ।
ਠੀਕ ਆ ਜੀ,
ਬਾਂਸ ਵੀ ਦਿਖਾਉਣਾ ਜਿਹੜਾ ਮੈਂ ਵਰਾਇਟੀ ਲਿਆਇਆ ਸੀ।
ਠੀਕ ਆ ਜੀ, ਠੀਕ ਆ। ਬਹੁਤ ਸੋਹਣਾ ਜੀ, ਇਹ ਪੰਜਾਬ ਦਾ ਕੰਢੀ ਦਾ ਇਲਾਕਾ ਆ ਤੇ ਉੱਦਾਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਹੁਸ਼ਿਆਰਪੁਰ ਜ਼ਿਲ੍ਹਾ ਆ।
ਮੇਥੀ ਹੈ ਜੀ,
ਹਾਂਜੀ ਠੀਕ ਆ। ਆਓ ਚਲੋ ਇਹ ਤਾਂ ਤੁਸੀਂ ਆਪਣੇ।
ਮੂਲੀ ਆ, ਗੋਭੀ ਆ, ਬਰੋਕਲੀ ਆ, ਸਾਰੇ ਲਾਏ।
ਹਾਂਜੀ
ਆਹ ਸੁਹਾਂਜਣੇ ਦਾ ਬੂਟਾ।
ਹਾਂ ਵੈਸੇ ਨਾ ਹੌਲੀ ਹੌਲੀ ਜਾਨ ਆ ਰਹੀ ਲੱਗਦਾ ਮਿੱਟੀ 'ਚ।
ਹਾਂਜੀ।
ਆ ਦੇਖੋ ਹਜੇ ਮੈਨੂੰ ਪਤਾ ਨਹੀਂ ਵੀ ਇਹਦੀ ਗਰੋਥ ਕਿੱਡੀ ਕੋਈ ਹੋਊਗੀ, ਪਰ ਬਹੁਤ ਛੋਟੇ ਆ ਹਜੇ ਤੇ ਮਾੜੇ ਬੂਟੇ ਲੱਗਦੇ ਹਜੇ ਮੈਨੂੰ ਫਿਲਹਾਲ।
ਹੂੰ।
ਕੁਛ ਕੁ ਵੱਡੇ ਫੁੱਲ ਹੋਏ ਜੀ ਇਹਦੇ ਹੈਨਾ, ਕੁਛ ਕੁ ਤੋੜ ਲਏ ਹੋਣੇ ਨਾ ਤੁਸੀਂ?
ਹਾਂਜੀ ਹਾਂਜੀ। ਹਾਂਜੀ, ਹੋਏ। ਹਾਂਜੀ, ਉਹ ਤੋੜ ਲਏ।
ਹਾਂਜੀ
ਜਿਵੇਂ ਆਹ ਮਿਰਚਾਂ ਦੇਖੋ, ਹੁਣ ਕੋਰੇ ਨਾਲ ਸੁੱਕ ਗਈਆਂ।
ਹਾਂਜੀ ਹਾਂਜੀ ਜੀ ਜੀ ਜੀ।
ਆਹ ਸੀਤਾਫਲ ਆ ਜੀ।
ਹਾਂਜੀ ਹਾਂਜੀ। ਨਹੀਂ ਤੁਹਾਡੀ ਬੜੀ ਹਿੰਮਤ ਹੈ, 3 ਸਾਲ ਬਾਅਦ ਤੁਸੀਂ ਮਤਲਬ ਕਿ ਕੁਛ ਇਹਦੇ ਵਿੱਚੋਂ ਖੱਟਿਆ।
ਹੂੰ। ਹਾਂਜੀ ਹਾਂਜੀ। ਆਹ ਸੰਤਰੇ ਦਾ ਬੂਟਾ, ਇਹਨੂੰ ਸਾਲ ਹੋ ਗਿਆ ਜੀ।
ਹੂੰ ਹੂੰ
ਨਹੀਂ ਤਾਂ ਆਮ ਜ਼ਮੀਨ 'ਤੇ ਦੇਖ ਲਓ ਤੁਸੀਂ, ਸਾਲ ਕਿੱਡਾ ਹੋਣਾ ਸੀ।
ਸਹੀ ਗੱਲ ਆ ਜੀ। ਇਹ ਦੇਖੋ ਇਹ ਅਡੈਪਟ ਕਰ ਰਹੇ ਹੌਲੀ ਹੌਲੀ ਅਡੈਪਟ ਜ਼ਮੀਨ ਨੂੰ।
ਮੂਲੀਆਂ। ਹਾਂਜੀ। ਹਾਂ, ਹੁਣ ਆ ਕੇ ਟਮਾਟਰ ਦੇਖਦੇ ਹਾਂ ਜੀ ਅਸੀਂ। 3 ਸਾਲ ਪਹਿਲਾਂ ਟਮਾਟਰ ਨਹੀਂ ਲੱਗੇ ਸੀ ਸਾਡੇ ਕੋਲ।
ਆਹੋ ਆਹ ਦੇਖੋ ਤਾਂ, ਦੇਖੋ ਜੀ ਸਾਰੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸਣਾ ਚਾਹਾਂਗਾ, ਇਹ 3 ਸਾਲ ਦੀ ਮਿਹਨਤ ਆ ਭਾਜੀ ਹੁਣਾਂ ਦੀ। ਇੱਥੇ ਦੇਖ ਲਓ ਤੇ ਬਾ ਇੱਥੇ ਉਹੀ ਆ ਵੀ ਸਾਡੇ ਵਰਗੇ ਬੰਦੇ ਜ਼ਮੀਨ ਲੈ ਕੇ ਕਾਹਲੇ ਪੈ ਜਾਂਦੇ ਆ ਵੀ ਹਾਂ ਜੀ ਆਰਗੈਨਿਕ ਖੇਤੀ ਕਰਦੇ ਇੱਥੇ। ਇਹਨਾਂ ਚੀਜ਼ਾਂ ਨੂੰ ਵੈਸੇ ਜਿਹੜੀਆਂ ਇਹ ਸਬਜ਼ੀਆਂ ਆ ਇਹਨਾਂ ਨੂੰ ਕੋਈ ਦਵਾਈ ਪਾਉਣ ਦੀ ਲੋੜ ਪਈ ਵੈਸੇ?
ਨਹੀਂ ਜੀ, ਮੈਂ ਦਵਾਈ ਨਹੀਂ ਪਾਈ ਇਹ 'ਚ, ਸਿਰਫ ਇੱਕ ਬਰਮੀ ਕੰਪੋਸਟ ਅਤੇ ਬਾਕੀ ਮੈਂ ਸਵਾਹ ਯੂਜ਼ ਕਰਦਾ ਜੀ, ਹੋਰ ਕੁਛ ਨਹੀਂ।
ਠੀਕ ਆ ਜੀ, ਠੀਕ ਠੀਕ ਹੈ ਜੀ, ਠੀਕ ਆ,
ਇੱਧਰ ਲਾਏ ਨੇ ਹੁਣ ਪਨੀਰੀ ਲਾਈ ਆ, ਭਿੰਡੀ ਲਾਈ ਆ, ਉਹ ਆਪਣੀ ਉਹ ਲਾਏ ਆ, ਆਪਣੀ ਤਰਬੂਜ ਦੇ ਬੀਜ ਲਾਏ ਆ।
ਠੀਕ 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 ਠੀਕ। ਅੱਛਾ ਜੀ, ਠੀਕ ਆ,
ਹੁਣ ਮੈਂ ਮਟਰ ਵੀ ਲਾ ਰਿਹਾ।
ਠੀਕ ਆ ਜੀ। ਨਹੀਂ ਚਲੋ ਬੜੀ ਮਿਹਨਤ ਆ ਜੀ ਤੁਹਾਡੀ ਇਹ।
ਹਾਂਜੀ। ਬਾਂਸ ਦਿਖਾਉਣਾ ਜਿਹੜਾ ਜੀ ਆਪਾਂ ਵਰਾਇਟੀ ਲਿਆਂਦੀ ਸੀ।
ਹਾਂਜੀ ਹਾਂਜੀ ਹਾਂਜੀ, ਉਹ ਜ਼ਰੂਰ ਦੇਖਣ ਦਾ ਮਨ ਆ ਮੇਰਾ।
ਹਾਂਜੀ। ਉਹ ਨਿੰਬੂ ਜਿਹੜੇ ਮੈਂ ਬੂਟੇ ਲਾਏ ਸੀ ਨਾ ਜੀ, ਇੱਥੇ ਵੀ ਲੱਗੇ ਹੋਏ ਆ ਉਹਨਾਂ ਚੋਂ ਬੂਟੇ।
ਹਾਂਜੀ ਹਾਂਜੀ ਹਾਂਜੀ। ਅੱਛਾ ਠੀਕ ਆ, ਠੀਕ ਆ, ਠੀਕ ਆ। ਅੱਛਾ ਉਹ ਪਰੇ ਲੱਗੇ, ਹਾਂਜੀ ਸਾਹਮਣੇ ਲੱਗੇ ਆ ਉੱਧਰ।
ਹਾਂਜੀ। ਉਹ ਬਾਂਸ ਆ ਜੀ, ਉਹ ਦੋ ਬੂਟੇ ਬਚੇ ਆ ਨਾ ਜੀ, ਦੋ ਉਹ ਆ, ਇੱਕ ਆਹ ਵਾ।
ਹਾਂਜੀ ਹਾਂਜੀ, ਥੋੜ੍ਹਾ ਲਾਗੇ ਚੱਲ ਜਾਵਾਂ
ਹਾਂਜੀ ਹਾਂਜੀ।
ਆਰਾਮ ਨਾਲ, ਆਰਾਮ ਨਾਲ। ਅੱਛਾ ਇਹ ਤਾਂ ਇੱਕ ਮਿੰਟ,
ਇਹਦੇ 'ਚ ਕੰਡਾ ਨਹੀਂ ਹੁੰਦਾ। ਤੁਸੀਂ ਉਹਨਾਂ 'ਚ ਦੇਖਦੇ ਆ ਨਾ ਕੰਡੇ ਹੁੰਦੇ ਆ, ਇਹਨਾਂ 'ਚ ਕੰਡਾ ਨਹੀਂ ਹੁੰਦਾ।
ਅੱਛਾ, ਹਾਂਜੀ ਹਾਂਜੀ।
ਇਹ ਦੇਖੋ ਵਾਹ।
ਬਲਕੋਹਾ ਦੇਖੋ ਤਾਂ
ਹੂੰ ਹਾਂਜੀ ਹਾਂਜੀ
ਵੱਖਰੀ ਕਿਸਮ ਦਾ ਹੀ ਬਾਂਸ ਆ ਇਹ, ਹਨਾ? ਇਹਦਾ ਹੀ ਤੁਸੀਂ ਕਹਿੰਦੇ ਅਚਾਰ ਵਗੈਰਾ ਪਾਉਂਦੇ ਹੈ।
ਹਾਂਜੀ ਹਾਂਜੀ।
ਕਿੰਨੇ ਸਾਲ ਦਾ ਹੋਇਆ ਜੀ ਬੂਟਾ ਇਹ?
ਇਹ ਮੈਨੂੰ ਲਾਏ ਨੂੰ ਹੋ ਗਏ ਹੋਣੇ ਜੀ 2 ਸਾਲ ਤੋਂ ਉੱਤੇ ਹੋ ਗਏ ਨੇ।
ਦੇਖ ਲਓ ਜੀ, ਗਰੋਥ ਹੈ ਹੀ ਨਹੀਂ ਓਡੀ, ਹਨਾ?
ਨਹੀਂ ਤਾਂ ਹਾਂਜੀ ਹਾਂਜੀ।
ਹਾਂ ਦੇਖੋ ਤਾਂ, ਲਓ ਤਾਂ। ਅੱਛਾ, ਦੂਜੇ ਬਾਂਸ 'ਚ ਕੰਡਾ ਹੁੰਦਾ, ਇਹ 'ਚ ਹੈ ਨਹੀਂ, ਹਨਾ?
ਇਹ 'ਚ ਕੰਡਾ ਨਹੀਂ ਹੁੰਦਾ ਜੀ।
ਬਿਲਕੁਲ ਵੀ।
ਇਹਦੇ 'ਚ ਆਪਣੇ ਕੰਡੇ ਹੁੰਦੇ ਆ ਨਾ, ਇਹਦੇ 'ਚ ਕੰਡਾ ਨਹੀਂ ਆਊਗਾ।
ਹਾਂਜੀ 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 ਹਾਂਜੀ, ਬਿਲਕੁਲ। ਦੇਖ ਲਓ ਹੈ। ਅੱਛਾ, ਇਸ ਜਗ੍ਹਾ ਤੇ ਬ੍ਰਹਮੀ ਬੂਟੀ ਵੀ ਹੁੰਦੀ ਤੁਹਾਡੇ?
ਬ੍ਰਹਮੀ ਬੂਟੀ ਦਾ ਦੇਖਿਆ ਨਹੀਂ ਮੈਂ।
ਅੱਛਾ ਜੀ, ਕਿਉਂਕਿ ਮੈਨੂੰ ਕੋਈ ਪੁੱਛਦਾ ਸੀ ਪਹਾੜਾਂ 'ਚ ਪਤਾ ਕਰਿਓ ਬ੍ਰਹਮੀ ਬੂਟੀ ਵੀ ਹੁੰਦੀ ਆ।
ਹੂੰ ਹੂੰ
ਕਾਫੀ ਜਗ੍ਹਾ ਤੋਂ ਮੈਨੂੰ ਨਿਰਾਸ਼ਾ ਹੀ ਮਿਲੀ ਆ ਕਿ ਪੰਜਾਬ ਦੇ ਪਹਾੜਾਂ 'ਚ ਹੈ ਨਹੀਂ ਬ੍ਰਹਮੀ ਬੂਟੀ।
ਹਾਂਜੀ ਹੂੰ। ਇਹਦੇ 'ਚ ਇੱਥੇ ਵੀ ਲਾਇਆ ਸੀਗਾ, ਦੇਖੋ ਇਹਦੇ ਆਲੇ ਦੁਆਲੇ ਇੱਕ ਬਾੜ ਬਣਾਈ ਸੀ ਐਲ ਟਾਈਪ 'ਚ।
ਹੂੰ ਹੂੰ ਹੂੰ
ਮੰਨ ਲਓ ਆਪਾਂ ਕਹਿੰਦੇ ਨੇ ਪਾਣੀ ਦੀ ਘਾਟ ਨਾ ਹੋ ਗਿਆ ਹੋਊ, ਪਰ ਇੱਥੇ ਤਾਂ ਮੇਰੇ ਕੋਲ ਹਰ ਟਾਈਮ ਪਾਣੀ ਲੱਗਦਾ ਇੱਥੇ ਮੈਂ।
ਜੀ ਜੀ ਜੀ। ਜ਼ਮੀਨ ਦਾ ਹੀ ਚੱਕਰ ਸਾਰਾ ਇਦਾਂ ਦਾ।
ਹਾਂਜੀ ਹਾਂਜੀ ਹਾਂਜੀ। ਮੈਂ ਨਾ ਇਹ ਹੈਰਾਨ ਹੋ ਗਿਆ, ਜਿਵੇਂ ਕੁਛ ਜਗ੍ਹਾ ਇੱਥੋਂ ਉਪਜਾਊ ਸੀਗੀ, ਪਤਾ ਨਹੀਂ ਜਾਂ ਪੱਧਰ ਕਰਕੇ ਇੱਥੇ ਵੀ ਮੈਂ ਮਿੱਟੀ ਪਾਈ ਆ।
ਅੱਛਾ ਜੀ, ਅੱਛਾ ਜੀ,
ਆਹ ਬੇਰੀ ਦਾ ਬੂਟਾ ਵਾ,
ਅੱਛਾ ਜੀ।
ਇੱਥੇ ਮੈਂ ਵੱਡੇ ਵੱਡੇ ਸੀਗਾ, ਇੰਨਾ ਕੁ ਬੂਟਾ ਲਿਆਇਆ ਸੀਗਾ ਜੀ।
ਇਹ ਬੇਰੀ ਦਾ ਇਹ ਵਾਲਾ ਕਿੰਨੇ ਸਾਲ ਪਹਿਲਾਂ?
ਹਾਂਜੀ, ਇਹ ਬੇਰੀ ਦਾ ਬੂਟਾ ਇਹਨੂੰ ਹੋ ਗਏ ਹੋਣੇ ਜੀ 2 ਸਾਲ ਹੋ ਗਏ ਹੋਣੇ।
ਤੁਸੀਂ ਵੱਡੇ ਬੂਟੇ ਨਹੀਂ ਲਿਆਂਦੇ? ਵੱਡੇ ਜਿਹੜੇ ਜਿੱਦਾਂ ਏਅਰ ਲੇਅਰਿੰਗ ਕਰਕੇ ਬੂਟੇ ਬਣਾਏ ਹੁੰਦੇ ਆ, ਉਹ ਕਹਿੰਦੇ ਗਰੋਥ ਛੇਤੀ ਹੁੰਦੀ ਉਹਨਾਂ ਦੀ।
ਵੱਡੇ ਲਿਆਂਦੇ ਸੀ, ਵੱਡੇ ਬੂਟੇ ਲਿਆਏ ਸੀ, ਵੱਡੇ ਬੂਟੇ ਲਿਆਏ ਸੀ। ਮੈਂ ਤੁਹਾਨੂੰ ਦਿਖਾਉਂਦਾ ਜੀ ਕਿਹੜਾ। ਆਹ ਸਾਗਵਾਨ ਆ, ਇਹ ਚੱਲਿਆ ਵਾ।
ਹਾਂਜੀ ਹਾਂਜੀ, ਜੀ ਜੀ ਜੀ।
ਇਹ ਮੈਂ ਇੰਨਾ ਕੁ ਬੂਟਾ ਸੀਗਾ ਜੀ ਬਸ, ਇਹਨੂੰ ਵੀ ਹੁਣ 2 ਸਾਲ ਹੋ ਗਿਆ।
ਠੀਕ ਆ, ਠੀਕ ਆ। ਜੀ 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 ਜੀ।
ਤੇ ਇੱਕ ਆਹ ਚਕਰਸੀਆ ਕਹਿੰਦੇ ਆ ਜੀ, ਇਹ ਨਾ ਗੋਲ ਛੱਤਰੀ ਬਣਦੀ ਹੈ ਇਹਦੀ।
ਅੱਛਾ ਜੀ, ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ ਆ।
ਹਾਂ, ਇਹ ਬੂਟਾ ਇੱਥੇ ਬਹੁਤ ਜਲਦੀ ਚੱਲਿਆ ਸੀ। ਇੱਕ ਇਹ ਹੋ ਗਿਆ, ਇੱਕ ਤੁਣ।
ਤੁਣ, ਹਾਂਜੀ, ਉਹ ਤਾਂ ਤੁਣ ਤਾਂ ਪੰਜਾਬ ਚ ਉਦਾਂ ਹੀ ਬਹੁਤ ਆ ਜੀ, ਸੜਕਾਂ ਕੰਢੇ ਲਾਏ ਹੋ ਆ ਬੜੇ।
ਹਾਂਜੀ ਹਾਂਜੀ। ਪਰ ਇਹ ਬੂਟੇ ਨੂੰ ਸਾਂਭਣ ਨਹੀਂ ਛੱਡਦਾ ਜੀ, ਤੋੜ ਦਿੰਦਾ, ਤੋੜ ਦਿੰਦਾ।
ਅੱਛਾ ਜੀ, ਅੱਛਾ ਅੱਛਾ ਅੱਛਾ, ਠੀਕ ਆ, ਠੀਕ ਆ।
ਹੂੰ ਹੂੰ।
ਦੇਖ ਲਓ, ਚਲੋ।
ਜਾਮਣ ਦਾ ਜੀ, ਜਾਮਣ ਮੈਨੂੰ 2 ਸਾਲ ਹੋ ਗਏ ਬੂਟਾ ਲਾਏ ਨੂੰ, ਐਡਾ ਹੀ ਬੂਟਾ ਹੈ ਜੀ।
ਚਲੋ, ਇਹ ਤਾਂ ਹੁਣ ਗਰੋਥ ਇਦਾਂ ਦੀ ਆ ਇਹਦੀ ਇੱਥੇ ਜ਼ਮੀਨ ਤੇ, ਬੜੀ ਹੌਲੀ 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 ਚੇਂਜ ਹੋਣਾ ਇਹ।
ਹੂੰ। ਹਾਂਜੀ ਹਾਂਜੀ ਹਾਂਜੀ, ਬਹੁਤ ਟਾਈਮ ਯਾਨੀ ਕਿ ਇਹਦੇ 'ਚ ਨਾ ਉਹ ਤੁਹਾਡੀ ਗੱਲ ਸਹੀ ਆ ਵੀ ਪਲਿਆ ਬੂਟਾ।
ਹਾਂਜੀ
ਮੈਂ ਕੁਛ ਇੱਦਾਂ ਹੀ ਕੀਤਾ ਸੀ, ਜਿਹੜੇ ਉਹ ਬਾਂਸ ਆ ਨਾ, ਉਹ ਜਿਹੜੇ ਗੋਲਡਨ ਬਾਂਸ ਆਪਾਂ ਲਾਏ ਸੀ, ਹਾਂ, ਉਹ ਮੈਂ ਉਹ ਪਲੇ ਹੋਏ ਲਾਏ ਸੀ, ਯਾਨੀ ਕਿ 7-7 8-8 ਫੁੱਟ ਦੇ।
ਹਾਂਜੀ, ਜੀ ਜੀ ਜੀ, ਉਹ ਪਰੇ, ਹਾਂਜੀ, ਪਲੇ ਉਹ ਲਾਏ ਆ। ਇੱਥੇ ਬਰਸਾਤਾਂ 'ਚ ਪਾਣੀ ਬਹੁਤ ਆਉਂਦਾ ਹੋਣਾ ਜੀ, ਹੈਨਾ?
ਬਹੁਤ ਪਾਣੀ ਇੱਥੇ ਤੱਕ ਆ ਜਾਂਦਾ ਜੀ।
ਹਜੇ ਵੀ ਹਲਕਾ ਹਲਕਾ ਹੈਗਾ ਲੱਗਦਾ।
ਹਾਂਜੀ ਹਾਂਜੀ।
ਉਹ ਦੇਖੋ, ਆਉਣਾ ਜਾਵਾਂਗਾ ਮੈਂ।
ਉੱਦਾਂ ਪਾਣੀ ਦਾ ਸੋਰਸ ਤਾਂ ਹੈਗਾ ਤੁਹਾਡੇ ਲਾਗੇ ਇਹ, ਪਰ ਉਹ ਹਰ ਸਾਰਾ ਸਾਲ ਨਹੀਂ ਹੈਗਾ ਇਹ।
ਹਾਂਜੀ ਹਾਂਜੀ। ਇਹਨੂੰ ਇੱਥੇ ਹੁਣ।
ਇਹ ਨਿੰਬੂ ਆ ਨਾ ਜੀ, ਆਹ ਨਿੰਬੂ?
ਨਹੀਂ, ਇਹ ਫਾਈਕਸ ਆ ਜੀ, ਫਾਈਕਸ।
ਅੱਛਾ ਹਾਂ, ਠੀਕ ਆ, ਠੀਕ ਆ। ਫਾਈਕਸ ਤੁਸੀਂ ਕਾਫੀ ਮਹਿੰਗਾ ਲਾਇਆ ਇਹ ਜਿਹੜਾ ਲਿਆ ਕੇ।
ਹਾਂਜੀ ਹਾਂਜੀ ਹਾਂਜੀ। 65 ਰੁਪਏ ਦਾ ਇੱਕ ਬੂਟਾ ਜੀ, ਤੁਸੀਂ ਹੁਣ 1600 ਬੂਟਾ ਲਾ ਲਓ ਜੀ।
ਦੇਖ ਲਓ, ਆਹ ਹੁਣ ਮਟਰ ਲਾਤੇ ਇੱਥੇ ਹਨਾ?
ਇਹ ਮਟਰ ਲਾ ਤੇ, ਆਹ ਪਿਆਜ਼ ਲੱਗਿਆ ਹੋਇਆ।
ਪਹਿਲਾਂ ਲਾਏ ਮਟਰ ਤੁਸੀਂ?
ਆ ਪਹਿਲਾਂ ਲਾਏ, ਖਾ ਵੀ ਰਹੇ ਜੀ।
ਅੱਛਾ, ਹੋ ਗਏ ਹੀ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਹੋਏ।
ਹਾਂ, ਦੱਸਿਆ ਸੀ ਉਦੋਂ ਤੁਸੀਂ, ਯਾਦ ਆ ਗਿਆ ਮੈਨੂੰ।
ਹੂੰ
ਠੀਕ ਹੈ, ਠੀਕ ਹੈ। ਨਹੀਂ, ਵਧੀਆ ਕੀਤਾ, ਇੱਥੋਂ ਪਾਣੀ ਤਾਂ ਤੁਹਾਡਾ ਯੂਟਿਲਾਈਜ਼ ਹੁੰਦਾ ਰਹਿਣਾ ਇਹ।
ਹੂੰ। ਹਾਂਜੀ ਹਾਂਜੀ।
ਧੁੱਪ ਤੇ ਪਾਣੀ ਦੀ ਜ਼ਿਆਦਾ ਜ਼ਰੂਰਤ ਆ, ਧੁੱਪ ਜਿੱਥੇ ਸਿੱਧੀ ਪੈਂਦੀ ਵਧੀਆ।
ਹਾਂ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਨਹੀਂ ਚਲੋ, ਬਹੁਤ ਵਧੀਆ। ਚਲੋ ਸਾਰੇ ਦਰਸ਼ਕ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣ ਜੋ ਭਾਜੀ ਹੁਣਾਂ ਨੇ ਦੱਸੀਆਂ, ਤੇ ਬਾਕੀ ਅਸੀਂ ਨੈਕਸਟ ਵਲੌਗ ਵਿੱਚ ਤੁਹਾਨੂੰ ਹੋਰ ਕੁਝ ਜਗ੍ਹਾ ਦਿਖਾਵਾਂਗੇ, ਹੋਰ ਪੰਜਾਬ ਦੇ ਸੋਹਣੇ ਸੋਹਣੇ ਇਲਾਕੇ ਜਾਂ ਪੰਜਾਬ ਦੇ ਅਜਿਹੇ ਇਲਾਕੇ ਦਿਖਾਵਾਂਗੇ ਜਿਹੜੇ ਤੁਸੀਂ ਕਦੀ ਨਹੀਂ ਦੇਖੇ ਹੋਣਗੇ, ਤੇ ਕੋਈ ਚੈਲੰਜਸ ਜਿਹੜੇ ਪਹਾੜਾਂ ਦੇ ਵਿੱਚ, ਪੰਜਾਬ ਦੇ ਪਹਾੜਾਂ ਵਿੱਚ ਰਹਿਣ ਵਾਲੇ ਲੋਕਾਂ ਨੂੰ ਆਉਂਦੇ, ਉਹਨਾਂ ਬਾਰੇ ਵੀ ਦੱਸਦੇ ਰਵਾਂਗੇ। ਤੇ ਠੀਕ ਆ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਇੰਨੀ ਵਧੀਆ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਮੇਰੇ ਦਰਸ਼ਕਾਂ ਵੱਲੋਂ ਵੀ ਤੁਹਾਡਾ।
Thank you, thank you ਜੀ। ਜੀ ਓਕੇ, ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਤੇ ਨੈਕਸਟ ਵਲੌਗ ਵਿੱਚ ਮਿਲਾਂਗੇ। Till then take care, bye bye.